ਨਹੀਂ ਚੱਲ ਨੀ ਭੈਣੇ, ਝਾਕੀ ਜਾਂਦੀ ਮੇਰੇ ਕੰਨੀ ਖੜੀ।
ਨੀ ਬਲਜੀਤ, ਕੁੜੇ ਬਾਰਾਂ ਵਜੇ ਪੈ ਨੇ ਵੀਰ, ਉੱਤੋਂ ਮੀਂਹ ਆਉਣ ਵਾਲਾ ਗਾ, ਇੰਨਾ ਝਾੜ ਹੋਇਆ ਪਿਆ।
ਹਾਂ ਮੰਮੀ।
ਮੈਂ ਇਹਨੇ ਚਾਹ ਪੀ ਲਾਂ, ਤੂੰ ਆਹ ਮੈਂ ਇਸ ਦਾ ਸੰਗਲ ਖੋਲ।
ਤੂੰ ਤਾਂ ਕੋਈ ਕੰਮ ਤਾਂ ਕਰ ਲਿਆ ਕਰ ਬੜੀ, ਸਾਰੀ ਦਿਹਾੜੀ ਚਾਹ ਪੀ ਜਾਂਦੀ ਆ, ਹੁਣ ਮੈਨੂੰ ਕਹਿੰਦੀ ਖੋਲ ਲੈ, ਤੂੰ ਆਪ ਤਾਂ ਕੁਛ ਕਰਨਾ ਨਹੀਂ ਹੈਗਾ।
ਨਹੀਂ ਬਸ ਮੈਂ ਤਾਂ ਮਿੰਟ 'ਚ ਹੁਣ ਆਈ, ਬਸ ਆ ਦੋ ਘੁੱਟਾਂ ਰਹਿ ਗਈਆਂ, ਮੈਂ ਪੀ ਕੇ ਕੌਲਾ ਰੱਖਦਾ ਉਰੇ। ਲੈ ਦੱਸ, ਹੁਣ ਮੈਂ ਤੇਰੇ ਨਾਲ ਡੰਗਰ ਪਸ਼ੂਆਂ ਦੀ ਕਰਾਉਣ ਤੇ ਆ।
ਲੈ ਲੈ ਦੱਸ,
ਲੈ ਤੂੰ ਮੈਨੂੰ ਫਟਾਫਟ ਖੋਲ ਕੇ ਫੜਾ ਕੇ ਆ।
ਮੈਂ ਫੜਾਉਣੀ ਆਗੀ।
ਹੋਰ ਉੱਤੋਂ ਬੱਦਲ ਫੇਰ ਆਉਣ ਵਾਲਾ, ਇਹਦਾ ਨਹੀਂ ਐ ਪਤਾ ਕਦੋਂ ਆ ਜੇ।
ਇਹਨਾਂ ਨੂੰ ਰਜਾ ਕੇ ਬੰਨ ਦਿੰਦੇ ਆਂਗੇ, ਫੇਰ ਉਹ ਕਰ ਲਾਂਗੇ।
ਐ ਕਰਾਂਗੇ, ਜੇ ਮੀਂਹ ਆ ਗਿਆ ਆਪਾਂ ਦੁਬਾਰੇ ਅੰਦਰ ਕਰ ਦਾਂਗੇ।
ਲੈ ਫੜ।
ਹੁਣ ਕੇਰਾ ਆਪਾਂ ਇਹਨਾਂ ਨੂੰ ਖੋਲ ਕੇ ਬਾਹਰੇ ਕੱਢ ਦਿੰਨੇ ਆ।
ਨਾ ਤਾਂ ਇਹ ਕੰਮ ਨਿਬੜਦੇ ਨੇ। ਹਾਂ, ਇੱਕ ਚਾਹ ਫੇਰ ਮਿੰਟ ਕੁ ਬਾਅਦ, ਐ ਨਹੀਂ ਪਤਾ ਹੁਣ ਇੱਕ ਮੱਝ ਬੰਨ ਕੇ ਕਹਿ ਦੇ ਵੀ ਚਾਹ ਕਰ ਲੈ ਭਾਈ ਘੁੱਟ, ਫੇਰ ਚਾਹ ਨੇ ਦੋ ਮੱਝਾਂ ਮੱਝਾਂ ਦਾ ਤਾਂ ਕੰਮ ਕਰਨਾ ਨਹੀਂ, ਚਾਹ ਦੀ ਚਾਹ ਹੀ ਚਾਹ ਹੀ ਹੋਈ ਜਾਂਦੀ ਆਗੀ।
ਨਹੀਂ ਇਹ ਇੱਕ ਤਾਂ ਨਾ ਇੱਕ ਤਾਂ ਨਾ ਇਹ ਬਹੂ ਨੂੰ ਖਾਨੀ ਮੇਰੀ ਚਾਹ ਦਾ ਕੀ ਵੇਲਾ ਆਉਂਦਾਗਾ।
ਲੈ ਮੰਮੀ ਇਹਨੂੰ ਖੋਲ ਤੂੰ, ਮੈਂ ਤਾਂ ਇਹਦਾ ਖੁੱਲਦੀ ਨਹੀਂ ਹੈਗੀ।
ਆ ਬੋਲਣ ਨੂੰ ਤਾਂ ਬਥੇਰੀ ਆ, ਆ ਇੱਕ ਡੰਗਰ ਨਹੀਂ ਖੁੱਲਦਾ ਇਹ ਤੋਂ।
ਆ ਚਾਹ ਲੈ ਚਾਹ ਤਾਂ ਤੂੰ ਹੁਣ ਫੇਰ ਮੈਂ ਫੇਰ ਕਹਿ ਦੇਂਗੀ ਚਾਹ ਕਰ ਲੈ, ਚਾਹ ਹੀ ਨਹੀਂ ਨਿਬੜਦੀ ਤੇਰੀ ਸਾਰੀ ਦਿਹਾੜੀ। ਕੰਮ ਦੱਸ ਮੈਂ ਕੀ ਸਵਾਹ ਕਰਾਂ,
ਭੈਣੇ ਤੈਨੂੰ ਪਤਾਗਾ ਵੀ ਮੈਂ ਚਾਹ ਪੀ ਪੀ ਭੱਟ ਗਿਆ, ਮੈਥੋਂ ਕੰਮ ਨਹੀਂ ਬਣਦੇ ਚਾਹ ਤੋਂ ਬਿਨਾ।
ਤੇ ਕੰਮ ਕੀ ਦੱਸ ਮੈਂ ਸਵਾਹ ਕਰਾਂ, ਚਾਹ ਹੀ ਤਾਂ ਨਿਬੜਦੀ ਨਹੀਂ ਸਾਰੀ ਦਿਹਾੜੀ।
ਹੂੰ ਦੱਸ
ਚਾਹ ਕਰ ਲੈ ਭਾਂਡੇ ਮਾਂਜ ਲੈ, ਚਾਹ ਕਰ ਲੈ ਭਾਂਡੇ ਮਾਂਜ ਲੈ, ਰੋਜ਼ ਹੀ ਦੱਸ ਹੁਣ ਚਾਹ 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 ਚੜਿਆ ਨਹੀਂ ਹੈਗਾ, ਚਾਹ ਹੀ ਹੋਈ ਜਾਂਦੀ ਹੈਗੀ। ਸਾਰਾ ਸਿਆਲ ਲੰਘ ਗਿਆ ਚਾਹ ਚਾਹ ਪੀਂਦਿਆਂ ਨੂੰ।
ਇਹਨੂੰ ਤਾਂ ਨਾ ਮਾੜਾ ਜਿਹਾ ਕੰਮ ਨੂੰ ਕਹਿ ਦੇ, ਸੌ ਈਟੀ ਵੀਟੀ ਪੜਦੀ ਆਗੀ।
ਚੱਲ ਨੀ।
ਲੈ ਆਪਣਾ ਬੰਨਾ ਇਹਨਾਂ ਨੂੰ, ਇਹਨਾਂ ਦਾ ਵੀ ਦੇਖਣਾਗਾ ਹੁਣ। ਉੱਤੋਂ ਬੱਦਲ ਫੇਰ ਤਿਆਰ ਖੜਿਆ, ਚਿੱਕੜੇ ਚਿੱਕੜ ਹੋਇਆ ਪਿਆ।
ਹਾਂ ਤੇਰਾ ਬੱਦਲ ਹੁਣ ਦੱਸ ਕੀ ਕਰੀਏ ਇਹਦਾ, ਹੁਣ ਇਹਨੂੰ ਪਤਾ ਫੇਰ ਕਹਿ ਦੇ ਵੀ ਚਾਹ ਕਰ ਲਾ ਘੁੱਟ।
ਦੱਸ ਦੱਸ ਇਹ ਵੀ ਹੁਣ ਸਾਹਮਣੇ ਨੇ ਭਾਈ। ਹੈਂ ਚਾਹ ਨੂੰ ਕਹਿ ਦਿੰਦੀ ਹੈਗੀ, ਚਾਹ ਨੂੰ ਕਹਿਤਾ, ਕੰਮ ਨੂੰ ਕਹੂਗੀ ਗੜਾ ਗੜ ਕੰਮ ਕਰੀ ਚੱਲ ਕਰੀ ਚੱਲ।
ਫਿਰ ਹੁਣ ਦੋ ਮੱਝਾਂ ਦਾ ਦੁੱਧ ਆ ਮੰਮੀ, ਸਾਰਾ ਤੇਰਾ ਸਾਰੀ ਦਿਹਾੜੀ ਆਪਣੀ ਚਾਹ 'ਚ ਹੀ ਲੰਘ ਜਾਂਦਾ ਗਾ।
ਹੂੰ ਨਹੀਂ ਚੱਲ ਬਸ ਕਰ, ਤੂੰ ਤਾਂ ਸਾਰਾ ਦਿਨੇ ਗਣੀ ਆ, ਤੂੰ ਐ ਕਰ ਹੁਣ ਤਾਂ ਚਾਹ ਕਰ ਘੁੱਟ।
ਫੇਰ ਚਾਹ ਹੁਣ ਉਹ ਹੁਣ ਪੀ ਕੇ ਹਟੀ ਆ, ਹੋ ਪਿਆ ਹਜੇ ਕੌਲਾ ਵੀ ਨਹੀਂ ਚੱਕਿਆ, ਉੱਥੇ ਹੀ ਪਿਆ ਗਾ।
ਦੱਸ ਨਹੀਂ ਤੂੰ ਨਹੀਂ ਉਹ ਆਪਣੀ ਗੜਬੀ ਲੈ ਗਈ ਤੀ ਗਵਾਂਢਣਾਂ ਦੀ, ਉਹ ਕੱਲ ਗਵਾਂਢੀ, ਉਹ ਤੈਨੂੰ ਪਤਾ ਉਹ ਸਾਂਭ ਕੇ ਰੱਖੀ, ਮੈਂ ਚਾਹ ਦੀ ਪੀਣੀ ਹੁੰਨੀ ਆ ਉਹ।
ਐਡੀ ਗੜਬੀ ਪੀਵੇਂਗੀ?
ਆਹੋ ਉਹ ਤਾਂ ਵੱਧ ਪਈ ਸੀਗੀ। ਨਹੀਂ
ਇੰਨੀ ਚਾਹ ਤੇਜ਼ਾਬ ਬਣ ਲੱਗ ਜੂਗਾ ਭੈਣੇ, ਇੰਨੀ ਚਾਹ ਨਾ ਪੀਆ ਕਰ।
ਨਹੀਂ ਭੈਣੇ, ਤੇਜ਼ਾਬ ਤਜੂਬ ਉਹਦੇ ਨਾਲ ਕੁਛ ਨਹੀਂ ਹੁੰਦਾ, ਉਹ ਤੇਜ਼ਾਬ ਨੂੰ ਮਾਰਦੀ ਆ ਇਹ ਚਾਹ। ਸਾਨੂੰ ਤਾਂ ਤਾਂ ਹੀ ਤਾਂ ਸਾਨੂੰ ਪਤਾ ਨਹੀਂ ਹੈਗਾ ਵੀ ਕੰਮ ਕਿਵੇਂ ਕਰੀਦੇ ਨੇ।
ਲੈ ਤੂੰ ਤਾਂ ਫਿਰ ਨਸ਼ੇ ਤੇ ਹੋਏ ਬੜੀਏ ਫਿਰੀ ਜਾਂਦੀ ਹੈਗੀ, ਤਾਂ ਹੀ ਚਾਹ ਦੇ ਕੌਲਾ ਇੱਕ ਮਿੰਟ ਨਹੀਂ ਲੰਘਦਾ ਹੈਗਾ ਚਾਹ ਨੂੰ।
ਹਾਂ
ਆ ਹੁਣ ਹਜੇ ਧਰਿਆ ਨਹੀਂ ਦੇ, ਇੱਕ ਦੋ ਡੰਗਰ ਕੱਢੇ ਨੇ ਬਾਹਰੇ ਬਸ।
ਨਹੀਂ ਨਹੀਂ ਤੁਸੀਂ ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਤਾਂ ਹੀ ਤਾਂ ਸਾਤੋਂ ਕੰਮ ਨਹੀਂ ਬਣਦੇ ਹੈਗੇ। ਉਹ ਕੱਪੀ ਜੀ ਚ ਪੀ ਕੇ ਲਵੇੜ ਕੇ ਜੇ ਸਿੱਟ ਦੇਣਗੀਆਂ।
ਫਿਰ ਉਹ ਦਰਦ ਹੋਣ ਲੱਗ ਜਾਂਦਾ ਚਾਹ ਪੀ ਪੀ, ਕਾਲਜੇ ਤੇ ਤੇਜ਼ਾਬ ਬਣ ਜਾਂਦਾਗਾ।
ਹੂੰ ਕੀ ਕਿਧਰੇ ਨਹੀਂ ਹੁੰਦਾ, ਉਹ ਤਾਂ ਦਰਦ ਹਟਾਉਂਦਾ ਸਮਾਂ। ਆਹੋ ਹਾਂ
ਕਿਹੜਾ ਦਰਦ ਹਟਾਉਂਦਾਗਾ, ਰੰਗ ਕਾਲਾ ਹੋਈ ਜਾਂਦਾ ਉਧਰੋਂ।
ਆ ਜਾ ਆ ਜਾ, ਕਿਧਰੇ ਨਹੀਂ ਤੇਰਾ ਰੰਗ ਕਾਲਾ ਹੁੰਦਾ।
ਚੱਲ ਬਣਾ ਕੇ ਦਵਾਂ ਘੁੱਟ।
ਪਹਿਲਾਂ ਚਾਹ ਕਰ ਤੂੰ ਘੁੱਟ, ਮੈਂ ਇੱਥੋਂ ਨਹੀਂ ਉਹਨਾਂ ਚਿਰ ਹੁਣ ਕੰਮ ਬਣਦਾ।
ਇੱਕ ਕੱਪੀ ਸਰ ਜੂਗਾ, ਗਲਾਸ ਚ ਪਾ ਲੈਣੀ ਆ ਪਾਣੀ
ਦਾ ਹੈਗਾ। ਉਹ ਮੈਂ ਤੈਨੂੰ ਕਿਹਾ ਸੀ ਉਹ ਜਿਹੜੀ ਉਹ ਤੇ ਤਾਈ ਲੈ ਗਈ ਤੀ ਗੜਬੀ, ਉਹ ਫੜ ਲਿਆਉਂਦੀ।
ਉਹ ਤਾਂ ਮੈਂ ਲੈ ਕੇ ਨਹੀਂ ਆਈ ਹੈਗੀ, ਉਹ ਤਾਂ ਮੈਂ ਜਾਣ ਕੇ ਹੀ ਛੱਡਤੀ ਮੈਂ ਕਿਹਾ ਮੰਮੀ
ਨਹੀਂ, ਉਹਦੇ ਬਿਨਾਂ ਤੈਨੂੰ ਪਤਾ ਸੀ ਭਾਈ ਮੈਨੂੰ ਸਰਦਾ ਨਹੀਂ ਹੈਗਾ, ਮੈਂ ਉਹੀ ਗੜਬੀ ਭਰ ਕੇ ਪੀਣੀ ਆ।
ਬਸ ਲੈ।
ਹਾਂ।
ਸਾਰੀ ਚਾਹ ਪੀਂਦੀ ਆ ਭੈਣੇ, ਇੰਨੀ ਚਾਹ ਸਾਰੀ ਦਿਹਾੜੀ।
ਮੈਨੂੰ ਉਹਦੇ ਬਿਨਾਂ ਸਰਦਾ ਨਹੀਂ ਹੈਗਾ।
ਚਾਹ ਰਾਹੀ ਇਹ ਲੰਘ ਜਾਂਦੀ ਆ ਵੀ ਚਾਹ ਕਰ ਲਾ ਕੁੜੀਏ, ਚਾਹ ਕਰ ਲਾ, ਆਹ ਮਾਂਜ ਲਾ ਭਾਂਡੇ, ਤੇ ਪਤੀਲੀ ਚੱਕ ਲਾ, ਚਾਹ ਕਰ ਲਾ, ਸਾਰੀ ਦਿਹਾੜੀ ਚਾਹ ਨਹੀਂ ਲੰਘ ਜਾਂਦੀ। ਹਜੇ ਆਹ ਪਏ ਨੇ ਦੇਖ ਲਾ ਬਾਜ਼ਾਰ ਲੱਗਿਆ, ਹਜੇ ਕਹੂਗੀ ਕੰਮ ਨਹੀਂ ਕਰਦੀ ਆ, ਕੰਮ ਭਾਂਡੇ ਤਾਂ ਨਿਬੜਨ ਨਹੀਂ ਦਿੰਦੀ ਹੈਗੀ। ਮਿੰਟ ਕੁ ਬਾਅਦ ਚਾਹ, ਮਿੰਟ ਕੁ ਬਾਅਦ ਚਾਹ। ਹੁਣ ਚਾਹ ਫੇਰ ਕਰਕੇ ਦਵਾਂ ਲੈ। ਹੂੰ। ਚਾਹ ਕਰਾਂ, ਕੌਲੇ ਚ ਪਾ ਦਿੰਦੀ ਵੱਡੇ ਸਾਰੇ ਚ, ਗੜਬੀ ਭਰ ਦਿੰਦੀ ਆ, ਨਹੀਂ ਆਹ ਭਰ ਦਿੰਦੀ ਆ, ਚੱਲ ਇੱਕ ਆਹ ਆਪੀ ਪੀ ਜਾਊਗੀ ਬੈਠੀ। ਬਾਹਲੀ ਚਾਹ ਪੀਂਦੀ ਆ ਭੈਣੇ, ਇੰਨੀ ਚਾਹ ਪੀਂਦੀ ਆ ਗੀ। ਵਾਧੂ ਬਸ ਘਰੋਂ ਕੱਢਣ ਵਾਲੇ ਕਰ ਰੱਖਿਆ ਨੇ। ਸ਼ੱਕਰ ਲਿਆਉਂਦੇ ਆ ਹੈ ਨਹੀਂ, ਖੰਡ ਮੁੱਕ ਗਈ, ਕਦੇ ਸ਼ੱਕਰ ਮੁੱਕ ਗਈ, ਕਦੇ ਚਾਹ ਪੱਤੀ ਮੁੱਕ ਗਈ, ਆ ਨਹੀਂ ਪਤਾ ਗੈਸ ਵੀ ਮੁੱਕ ਗਿਆ ਹੋਵੇ। ਨਹੀਂ ਹੈਗਾ ਗੈਸ ਤਾਂ ਭੈਣੇ। ਹੁਣ ਚਾਹ ਦਾ ਪਤੀਲਾ ਦਵਾਂ ਭਰ ਕੇ ਕਰ ਦਿੰਦੀ ਆ, ਆਪੀ ਪੀ ਜਾਊਗੀ। ਸਾਰੀ ਦਿਹਾੜੀ ਚਾਹ ਹੀ ਚਾਹ ਹੋਈ ਜਾਂਦੀ ਹੈਗੀ। ਦੋ ਮੱਝਾਂ ਦਾ ਦੁੱਧ ਨੇ ਡੈਰੀ 'ਚ ਪਾਉਂਦੇ ਨੇ, ਦੋ ਪੈਸੇ ਕੰਮ ਆ ਜਾਣ। ਸਾਰੀ ਦਿਹਾੜੀ ਚਾਹ ਹੀ ਨਾ ਲੰਘ ਜਾਂਦੀ ਹੈਗੀ। ਪਤਾ ਇੰਨੀ ਕੁ ਘੁੱਟ ਪੀਣੀ ਹੈਗੀ ਚਾਹ, ਆਪ ਹੀ ਸਾਰੀ ਪਤੀਲੀ ਪੀ ਜੂ ਚਾਹ ਦੀ, ਲੈਡੀ ਪਤੀਲੀ ਕਰੀ ਹੋਈ ਆਪੇ ਪੀ ਜਾਂਦੀ ਹੈਗੀ ਸਾਰੀ ਚਾਹ।
ਦਾਦੀ, ਮੇਰੇ ਰੋਜ਼ ਦਸਤਾਰ ਸਜਾਇਆ ਕਰ, ਬਾਬੇ ਦੇ ਦਿਲ ਚਾਹਤੇ ਆ।
ਤੇ ਵਧੀਆ ਹੋਵੇ ਦਸਤਾਰ ਤੇਰੇ ਰੋਜ਼ ਸਜਾਇਆ ਕਰੂੰ ਮੈਂ। ਤੂੰ ਤੜਕੇ ਉੱਠ ਕੇ ਫਿਰ ਗੁਰੂ ਘਰ ਜਾਇਆ ਕਰ, ਚੰਗਾ?
ਚੰਗਾ।
ਹਾਂ, ਉੱਥੇ ਬਾਬਿਆਂ ਦੇ ਦਰਸ਼ਨ ਕਰਿਆ ਕਰ, ਆਪਣੇ ਛੋਟੇ ਬਾਬਿਆਂ ਦੇ, ਹੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ, ਮਾਤਾ ਗੁਜਰ ਕੌਰ ਦੇ, ਠੀਕ ਹੈ? ਪਾਠ ਵੀ ਸਿੱਖ ਲੈ ਤੂੰ, ਸੰਥਿਆ ਲੈ ਲੈ ਹੁਣ।
ਚੰਗਾ।
ਪਾਠ ਕਰਿਆ ਕਰ।
ਠੀਕ ਆ।
ਹੂੰ ਹੁਣ ਤੂੰ ਵੱਡਾ ਹੋ ਗਿਆ। ਲੈ ਖੜੀ ਹੋ, ਤੇਰੇ ਪੱਗ ਬੰਨਾ ਮਾਰ ਕੇ ਪੱਗ ਬੰਨਿਆ ਕਰ, ਤੂੰ ਸੋਹਣਾ ਲੱਗਿਆ ਕਰੇਗਾ। ਬਾਬੇ ਕਿਹਾ ਕਰਨਗੇ ਸਾਡੇ ਵਾਰਸ ਆ ਗਏ। ਆਹਾਹਾਹਾ। ਸਮਾਰ ਕੇ ਤੇਰੀ ਦਸਤਾਰ ਸਜਾਉਣੀ ਆ ਮੈਂ। ਤੈਨੂੰ ਪਾਠ ਆਉਂਦਾ? ਤੂੰ ਫਿਰ ਪਾਠ ਸੁਣਾ ਇਹਨੇ ਮੈਨੂੰ, ਸੁਣਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਐਂ ਕਰ, ਤੂੰ ਹੁਣ ਦਸਤਾਰ ਸਜਾ ਲਈ, ਬੈਠ, ਫਿਰ ਆਪਾਂ ਗੁਰੂ ਘਰ ਚੱਲਾਂਗੇ। ਮੈਂ ਥੋੜੀ ਚਾਹ ਪੀ ਲਾਂ।
ਕੁੜੇ ਕੁੜੀਏ, ਚਾਹ ਬਣੀ ਨਹੀਂ ਹਲੇ?
ਹਾਂ, ਬਣ ਗਈ ਮਾਂ ਚਾਹ ਤਾਂ।
ਲਿਆ ਲਿਆ ਘੁੱਟ ਚਾਹ ਪੀਵਾਂ।
ਕੌਲਾ ਭਰ ਕੇ ਲੈ ਕੇ ਆਵਾਂ?
ਤੈਨੂੰ ਆਖ
ਮੰਮੀ, ਕੌਲੇ ਚ ਪਾ ਲਿਆ ਮੈਂ ਚਾਹ ਕੇ ਇਹ ਚ ਗੜਬੀ ਚ ਪੀਵੇਂਗੀ?
ਨਹੀਂ, ਚੱਲ ਫਿਰ ਤੂੰ ਦੇਖ ਲੈ, ਚੱਲ ਮੈਨੂੰ ਤਾਂ ਕੌਲੇ ਚ ਹੀ ਲਿਆ ਦੇ, ਛੇਤੀ ਠੰਡੀ ਹੋ ਜੂਗੀ।
ਲੈ ਫੜ, ਪੀ ਲਾ। ਲੈ ਮੈਂ ਪੀ ਲਾ ਤੇਰਾ ਗਾਦੇ ਨੇ ਚਾਹ ਪੜੀ, ਚਾਹ ਹੀ ਨਹੀਂ ਨਿਬੜਦੀ ਆਪਣੇ ਚ ਸਾਰੀ ਦਿਹਾੜੀ ਚਾਹ। ਲੈ ਪੀ ਲਾ।
ਤੈਨੂੰ ਪਤਾ ਤਾਂ ਸਹੀ ਹੈ ਭਾਈ, ਮੈਨੂੰ ਚਾਹ ਤੋਂ ਬਿਨਾਂ ਸਰਦਾ ਨਹੀਂ।
ਫਿਰ ਆਪਾਂ ਚੱਲ ਉਹ ਕਰ ਲਾਂਗੇ।
ਦੱਸ ਹੋਰ
ਲੈ ਫੜਾ ਗੜਬੀ। ਹੁਣ ਤਾਂ ਤੂੰ ਸਾਰੀ ਗੜਬੀ ਪੀਵੇਂਗੀ ਚਾਹ ਦੀ?
ਲੈ ਲੈ ਲੈ, ਜੇ ਤਾਂ ਘੁੱਟ ਲੈਣੀ ਆ ਹੁਣ।
ਮੈਂ ਨਹੀਂ ਲੈਂਦੀ ਹੈਗੀ, ਤੇਜ਼ਾਬ ਬਣਿਆ ਪਿਆ ਮੇਰੇ ਤਾਂ ਆਪ ਅੱਗੀ ਪਹਿਲਾਂ ਹੀ।
ਨੀ ਕਿਧਰੇ ਨੀ ਤੇਜ਼ਾਬ ਬਣਦਾ, ਇਹ ਤਾਂ ਚਾਹ ਪੀ ਕੇ ਦੇਖ ਤੂੰ, ਤੇਰਾ ਤੇਜ਼ਾਬ ਤਜੂਬ ਕਿਧਰੇ ਭਾਜੂਗਾ।
ਨਹੀਂ, ਮੈਂ ਤਾਂ ਪੀਂਦੀ ਨਹੀਂ ਹੈਗੀ, ਤੂੰ ਪੀ ਲਾ।
ਹਾਂ
ਪਈਆ ਚਾਹ ਤਾਂ ਬਥੇਰੀ ਕਰਕੇ ਰੱਖਤੀ ਮੈਂ, ਪਤੀਲਾ ਭਰਤਾ।
ਚੱਲ ਤੂੰ ਵੀ ਪੀਆ ਕਰ ਘੁੱਟ, ਤੂੰ ਕੰਮ ਦੇਖੀ ਫਿਰ ਕਿਵੇਂ ਕਰਿਆ ਕਰੇਂਗੀ, ਤਾਂ ਹੀ ਤਾਂ ਤੇਥੋਂ ਕੰਮ ਨਹੀਂ ਨਿਬੜਦੇ, ਚਾਹ ਨਹੀਂ ਪੀਂਦੀ ਜੇ। ਸਾਰਾ ਦਿਨ ਉੱਥੇ ਹੀ ਪੈਰ ਮਾਰਦੀ ਫਿਰੀ ਜਾਂਦੀ ਆ।
ਚੱਲ ਤੂੰ ਪੀ, ਤੂੰ ਪੀ ਲਾ ਚਾਹ ਪੀ ਲਾ, ਫਿਰ ਆਪਾਂ ਸਬਜ਼ੀ ਸੁਬਜੀ ਉਹ ਕਰ ਲਿਆਵਾਂਗੇ।
ਚੱਲ ਫਿਰ ਮੈਨੂੰ ਚਾਹ ਪੀ ਲੈਣ ਦੇ, ਆਪਾਂ ਦੋਨੀ ਚੱਲਾਂਗੇ।
ਪੀ ਪੀ ਲਾ ਫਿਰ ਚਾਹ ਪੀ ਲਾ।
ਲੈ ਲੈ ਥੋੜੀ ਜਿਹੀ, ਕਾਇਮ ਹੋ ਜਾਏਗੀ।
ਨਾ ਬਸ ਮੈਂ ਫੇਰ ਪੀ ਲੂੰਗੀ, ਮੈਂ ਤਾਂ ਪਈਆ ਵੀ ਚਾਹ ਤਾਂ ਬਥੇਰੀ।
ਨਹੀਂ ਬਲਾਈ ਵਧੀਆ ਗਰਮ ਗਰਮ, ਸਿਆਲ ਦਾ ਮਹੀਨਾ ਹੁਣ ਉੱਤੋਂ ਤਾਂ ਮੀਂਹ ਆਉਣ ਵਾਲਾ ਹੋਇਆ ਪਿਆਗਾ।
ਹੋਰ
ਦੱਸ
ਮੀਂਹ ਤਾਂ ਦੁਬਾਰੇ ਫੇਰ ਆਉਂਦਾਗਾ।
ਹੁਣ ਬਾਬਿਆਂ ਦੇ ਦਿਨ ਨੇ, ਹੁਣ ਮੀਂਹ ਤਾਂ ਆਊਗਾ ਹੀ। ਦੱਸ ਹੁਣ ਜੇ ਹੁਣ ਨਹੀਂ ਆਊਗਾ ਹੋਰ ਕਦੋਂ ਆਊਗਾ? ਹੁਣ ਆਪਾਂ ਅੱਜ ਦਾਲ ਕਾਹਦੀ ਧਰਾਂਗੇ ਫਿਰ ਹੁਣ?
ਕਾਹਦੀ ਬਣਾਈਏ?
ਦੇਖ ਭਲਾ ਕਾਹਦੀ ਉਹ ਕਰਨੀ ਆ ਤੈਂ।
ਹਮ,
ਮੈਂ ਤਾਂ ਤੈਨੂੰ ਐ ਕਹਿੰਦੀ ਇੰਨੇ ਮੈਂ ਚਾਹ ਦੀ ਘੁੱਟ ਪੀਨੀ ਆ, ਤੂੰ ਉਹ ਕੱਪੜੇ ਜੇ ਲਾ ਦੇ ਜਿਹੜੇ ਸੁੱਕੇ ਜੇ ਪਏ ਨੇ।
ਚਲੋ ਉਹ ਤਾਂ ਮੈਂ ਲਾ ਲਿਆਉਂਗੀ, ਕੱਪੜੇ ਤਾਂ ਲਾ ਲੂੰਗੀ, ਤੂੰ ਆਪਦਾ ਚਾਹ ਪੀ ਕੇ ਉਹ ਦਾਲ ਸਬਜ਼ੀ ਦਾ ਉਹ ਕਰ।
ਚੱਲ ਦੇਖਦੇ ਆ ਫਿਰ ਆਪਾਂ ਚੱਲਦੇ ਆ, ਤੂੰ ਇੰਨੇ ਉਹ ਚਾਰ ਕੱਪੜੇ ਜੇ ਲਾ ਇਕੱਠੇ ਕਰ, ਸਾਗ ਮਲੇ ਪੱਟ ਲਾਂਗੇ।
ਕਾਹਦੀ ਕਾਹਦੀ ਬਣਾਈਏ ਦਾਲ? ਚੱਲ ਫਿਰ ਦੋਏ ਪੱਟ।
ਹੁਣ ਮਹਿੰਗੇ ਹੁਣ ਮਹਿੰਗੇ ਭਾਅ ਦੀਆਂ ਕਾਹਦੀਆਂ ਦਾਲਾਂ ਨੇ, ਪੰਜਾਹ ਪੰਜਾਹ ਸੱਠ ਸੱਠ ਨੂੰ ਹਰੇਕ ਦਾਲ ਹੋਈ ਪਈ ਆ। ਘਰੋਂ ਵੀ ਸਾਰ ਲਿਆ ਕਰੋ, ਇੰਨੀਆਂ ਦਾਲਾਂ ਖੜੀਆਂ ਨੇ।
ਚਾਹ ਵੀ ਘੱਟ ਪੀ ਲਿਆ ਕਰ ਤੂੰ, ਚਾਹ ਸਾ- ਦਾਲ ਹੀ ਤਾਂ ਦਾ ਚਾਹ ਪੀ ਲੈ, ਫਿਰ ਕਰਦੇ ਨੇ ਪੱਟ ਲਿਆਵਾਂਗੇ ਆਪਾਂ।
ਤੇ ਤੈਨੂੰ ਤਾਂ ਮੇਰੀ ਚਾਹ ਲੜਦੀ ਐ, ਤੈਨੂੰ ਪਤਾ ਵੀ ਮੈਂ ਚਾਹ ਤਾਂ ਬਿਨਾਂ ਨਹੀਂ। ਨੀ ਚਾਹ ਤਾਂ ਤੈਨੂੰ ਤਾਂ ਨਾ ਸਾਰਾ ਦਿਨ ਨਾ ਹੋਰ ਕੋਈ ਉਹ ਨਹੀਂ, ਤੈਨੂੰ ਤਾਂ ਮੇਰੀ ਚਾਹ ਹੀ ਲੜੀ ਜਾਂਦੀ ਐ।
ਤੇ ਪੜੀ ਫਿਰ ਹੁਣ ਚਾਹ ਬਿੰਦੇ ਬਿੰਦੇ ਪੀ ਜਾਂਦੀ ਆ, ਦੱਸ ਕੋਈ ਹੋਰ ਕੰਮ ਬਣਦਾ?
ਦੱਸ
ਆਪਾਂ ਤਾਂ ਕੋਈ ਕੰਮ ਨਹੀਂ ਬਣਦਾ ਹੈਗਾ।
ਤੈਨੂੰ ਭਾਈ ਮੈਂ ਤਾਂ ਸੌ ਦੀ ਤੈਨੂੰ ਇੱਕ ਸੁਣਾਤੀ ਵੀ ਮੈਨੂੰ ਨਹੀਂ ਸਰਦਾ ਨਹੀਂ ਸਰਦਾ, ਤੂੰ ਖਹਿੜਾ ਛੱਡ ਦੇ ਮੇਰਾ।
ਸਾਰੀ ਸਾਰੀ ਦਿਹਾੜੀ ਚਾਹ ਚਾਹ ਚਾਹ, ਮੈਂ ਤਾਂ ਜੀ ਅੱਕਿਆ ਪਿਆਗਾ ਚਾਹ ਕਰ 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 ਕਰਕੇ।
ਦੱਸ ਕੀ ਤਾਂ ਚੁੱਲ੍ਹੇ ਤੇ ਜਾਲਣੀ ਆ, ਅੱਗੇ ਤਾਂ ਚੁੱਲ੍ਹੇ ਤੇ ਮੱਥੇ ਮਾਰਦੀਆਂ ਤੇ ਅਸੀਂ, ਕਦੇ ਗੈਸ ਤੇ ਧਰਦੇ ਮਿੰਟ ਚ ਉਬਲ ਜਾਂਦੀ ਐ।
ਇੰਨੀ ਚਾਹ, ਇੰਨੀ ਚਾਹ।
ਦੱਸ ਚਾਹ ਤੂੰ ਇੰਨੇ ਮੈਂ ਚਾਹ ਪੀਣੀ ਆ, ਤੂੰ ਜਾ ਉਹ ਚਾਰ ਕੱਪੜੇ ਲਾ ਲੈ।
ਚੱਲ ਮੈਂ ਚੱਲ ਕੱਪੜੇ ਲਾਉਣੀ ਹੈਗੀ ਇਹਨੇ, ਤੂੰ ਚਾਹ ਪੀ ਲੈ, ਫੇਰ ਪੱਟ ਲਿਆਵਾਂਗੇ ਆਪਾਂ ਉਹ।
ਨਾ ਆਹੋ ਚੱਲ ਜਾ ਲਾ ਲੈ। ਘੰਟਾ ਹੋ ਗਿਆ ਦਿਮਾਗ ਖਾਂਦੇ ਨੂੰ, ਬੈਠ ਕੇ ਤਾਂ ਚਾਹ ਪਾਣੀ ਪੀਣੇ ਨਹੀਂ ਦਿੰਦੀ, ਆਪਦੀ ਕਹਾਣੀਆਂ ਛੇੜੀ ਰੱਖੂਗੀ। ਹਾਂ
ਕੱਪੜੇ ਤਾਂ ਪਾਸੇ ਜੇ ਬਦਲ ਦਿੰਨੀ ਹੈਗੀ, ਗਿੱਲੇ ਪਏ ਨੇ ਸਾਰੇ ਪੁੱਤ ਕੱਪੜੇ ਤਾਂ ਸਾਰੇ ਹਜੇ।
ਲੈ ਇਹ ਤਾਂ ਸਾਰੇ ਗਿੱਲੇ ਪਏ ਨੇ, ਜੇ ਮੈਂ ਹੁਣ ਨਾ ਲਾਹੇ ਫੇਰ ਕਹੀ ਜਾਊਗੀ ਕਿ ਕੱਪੜੇ ਨਹੀਂ ਲਾਹੇ ਹੈਗੇ, ਕੱਪੜੇ ਨਹੀਂ ਲਾਹੇ ਹੈਗੇ। ਹੁਣ ਦੱਸ ਕਿਹੜਾ ਲਾਹਾਂ, ਕਿਹੜਾ ਛੱਡਾਂ? ਹੁਣ ਅੰਦਰ ਵੀ ਗਿੱਲੇ ਛਿੱਲੇ ਜਿਹੇ ਉਹ ਹੋ ਜਾਣਗੇ, ਸਾਰੇ ਗਿੱਲੇ ਪਏ ਨੇ। ਪਾਸੇ ਜੇ ਬਾਦਲ ਦਿੰਨੀ ਹੈਗੀ, ਫੇਰ ਕਹੇ ਕੱਪੜੇ ਨਹੀਂ ਲਾਹੇ ਹੈਗੇ। ਮੈਨੂੰ ਪਤਾ ਚਾਹ ਪੀ ਜਾਂਦੀ ਹੋਵੇ, ਚਾਹ ਦੀ ਘੁੱਟ ਦੇ ਦੇ ਕਰਕੇ ਆਪੀ ਚੁੱਪ ਕਰ ਜਾਂਦੀ ਹੈਗੀ, ਫਿਰ ਚਾਹ ਪੀ ਲੈਂਦੀ ਹੈਗੀ। ਮੈਂ ਸਾਰੇ ਲੈ ਸਾਰੇ ਗਿੱਲੇ ਪਏ ਨੇ, ਕਾਈ ਨਹੀਂ ਆ ਗਈ ਮੰਮੀ ਨੂੰ ਜਾ ਕੇ ਵੀ ਉਹ ਤਾਂ ਸਾਰੇ ਗਿੱਲੇ ਪਏ ਨੇ ਕੱਪੜੇ। ਮੰਮੀ, ਉਹ ਤਾਂ ਕੱਪੜੇ ਤਾਂ ਸਾਰੇ ਗਿੱਲੇ ਪਏ ਨੇ, ਹਜੇ ਚਾਹ ਪੀਤੀ ਨਹੀਂ ਤੈਂ?
ਹਾਂ, ਤੇ ਚਾਹ ਤਾਂ ਮੈਂ ਪੀ ਲਈ, ਤੇ ਤੂੰ ਉਹੀ ਕੰਮ ਕਰਨਾ ਸੀਗਾ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ।
ਉਹ ਤਾਂ ਸਾਰੇ ਪਏ ਨੇ ਗਿੱਲੇ, ਪਾਣੀ ਵਰਗੇ ਪਏ ਨੇ ਉਹ ਅੰਦਰ, ਫਿਰ ਉਹ ਹੋਈ ਜਾਣਗੇ ਇੱਥੇ।
ਨਹੀਂ ਫਿਰ ਹੁਣ ਉੱਤੋਂ ਬੱਦਲ ਚੜਿਆ ਹੁੰਦਾਗਾ ਦੁਬਾਰੇ ਤੇ
ਫੇਰ ਲਾ ਕੇ ਫੇਰ ਲਾ ਲਾਂਗੇ, ਪਹਿਲਾਂ ਤੂੰ ਦਾਲ ਸਬਜ਼ੀ ਦਾ ਕੰਮ ਕਰ।
ਇੰਨਾ ਬਾਹਰੇ ਘਾਣ ਹੋਇਆ ਪਿਆਗਾ, ਹੁਣ ਆਪਾਂ ਹੋਰ ਕਿੱਥੇ ਪਾਵਾਂਗੇ ਉਹਨਾਂ ਨੂੰ?
ਫਿਰ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਹਾਂ ਵੀ ਮਾੜੀ ਜਿਹੀ ਲੱਗ ਲੈਣ ਦੇ ਹਵਾ ਹਜੇ।
ਕਿਹੜੀ ਹਵਾ ਲੱਗੂਗੀ ਹੁਣ, ਉੱਤੋਂ ਤਾਂ ਘੁਲਿਆ ਪਿਆਗਾ।
ਚੱਲ ਫੇਰ ਲਾ ਲਾਂਗੇ, ਕਿਧਰੇ ਨਹੀਂ ਉਹ ਹੁੰਦੇ ਹੈਗੇ, ਜੇ ਮਾੜੀ ਮੋਟੀ ਕਣੀ ਲੱਗ ਜੂਗੀ।
ਦੱਸ, ਮੈਂ ਤਾਂ ਹੀ ਕਹਿੰਦੀ ਸੀ ਤੈਨੂੰ ਮਹਲ ਪਾ ਕੇ ਅੰਦਰ ਲਮਕਾਉਣ ਦੀ, ਜੇ ਦੁਬਾਰੇ ਉਤਰਿਆ ਜਾਂ ਫੇਰ ਪੰਗਾ ਹੋ ਜਾਊਗਾ।
ਉਹ ਤਾਂ ਸਾਰੇ ਪਾਣੀ ਵਰਗੇ ਪਏ ਨੇ, ਤੂੰ ਦੇਖ ਲੈ ਉੱਠ ਕੇ ਚਾਹੇ।
ਫਿਰ ਮੈਂ ਕੀ ਹੁਣ ਉਹਨਾਂ ਨੂੰ ਚੈੱਕ ਕਰਕੇ ਆਵਾਂ ਜਾਂ ਤੂੰ ਦੇਖ ਕੇ ਆਈ?
ਔਰ ਤੂੰ ਚਾਹ ਪੀ ਪੜੀ, ਚਾਹ ਪੀਤੀ ਨਹੀਂ ਹਜੇ?
ਤੇ ਚਾਹ ਤਾਂ ਮੈਂ ਪੀ ਲਈ।
ਵਾਹ, ਹੋਰ ਪਾ ਲਈ ਚਾਹ।
ਨਹੀਂ ਹਾਏ ਹਾਏ, ਤੈਨੂੰ ਤੂੰ ਮੇਰੇ ਕਿੰਨੀ ਨਿਗਾਹ ਰੱਖਿਆ ਕਰ ਸਾਰਾ ਦਿਨ।
ਉਹ ਇੰਨੀ ਚਾਹ ਮਾੜੀ ਹੁੰਦੀ ਆ ਕਿ ਚੱਲ ਤੂੰ ਚਾਹ ਫੇਰ ਪੀ ਲਈ ਪੜੀ, ਆਪਾਂ ਮੀਂਹ ਆਉਂਦਾ ਉੱਤੋਂ,
ਚਾਹ ਪੀ ਲਈ, ਚੱਲ ਹਾਂ। ਲੈ ਹੁਣ ਕੀ ਕਰਾਵੇਂਗੀ ਫੇਰ?
ਆਪਾਂ ਪੱਟ ਲਿਆਈਏ।
ਨਹੀਂ ਚੱਲ ਫੇਰ, ਚੱਲ ਪਾਤੇ ਲੈਣੇ ਹੁਣ।
ਚਾਹ ਚਾਹ ਫੇਰ ਪੀ ਲਈ ਆ ਕੇ, ਹੋਰ ਪਈ ਆ ਗਈ ਬਥੇਰੀ।
ਆਹ ਬੱਦਲ ਆਉਣ ਵਾਲਾ, ਚੱਲ ਦੇਖਦੇ ਆ ਫਿਰ ਹੁਣ ਸਾਗ ਮਲੇ ਪੱਟ ਲੈਨੇ ਆ।
ਹੋਰ ਕੀ,
ਚੱਲ
ਹੋਰ ਆਹੀ ਕਰ ਲੈਂਦੇ ਆ, ਹੋਰ ਕੀ ਕਰਾਂਗੇ ਫਿਰ।
ਹਾਂ, ਨਹੀਂ ਚਾਹ ਨਹੀਂ।
ਤੇ ਲੈ ਲੋ ਰੋ ਲੋ।
ਆਹਾ ਕੁੜੀ ਕੀ ਕਰਦੀ ਐ?
ਇਹ ਕੁੜੀ ਮੰਮੀ ਪੜ੍ਹਦੀ ਆ ਗਈ ਬੈਠੀ।
ਸਕੂਲ ਦਾ ਕੰਮ ਕਰਦੀ ਆ ਕੁੜੇ?
ਹਾਂ।
ਇਹ ਤਾਂ ਕਿਹੜੇ ਕੰਮ ਕਰਨੇ ਨੇ, ਤਾਂ ਇੱਥੇ ਪਿਲਸਣਾ ਖਰਾਬ ਕਰੀ ਜਾਣੀਆਂ ਨੇ।
ਨਹੀਂ ਪੜ੍ਹ ਲੈਣ ਦੇ ਮੰਮੀ ਏ, ਚੱਲ ਕੋਈ ਨਾ, ਨਿਆਣੀ ਆ ਗਈ ਪੜੀਏ, ਪੜ੍ਹ ਲੈਣ ਦੇ,
ਦੱਸ, ਚੱਲ ਆ ਸਾਹਮਣੇ ਇੱਥੋਂ ਉੱਤੋਂ ਗਿੱਲਾ ਗਾ, ਥੱਲੋਂ ਸਲਾਬੇ ਜਾਣਗੇ ਕੱਪੜੇ।
ਪੜ੍ਹ ਲੈਣ ਦੇ ਜਵਾਕੜੀ ਨੂੰ ਵੀ ਨੀ ਪੜ੍ਹਨ ਦਿੰਦੀ ਤੂੰ ਤਾਂ।
ਲੈ ਚੱਲ, ਗਿੱਲਾ ਪਿਆ ਇੱਥੇ, ਹੋਰ ਡਿੱਗਾਂਗੇ ਕਿਤੇ।
ਨਹੀਂ ਡਿੱਗਦੀਆਂ ਪੜੀਏ, ਆ ਜਾ।
ਦੱਸ ਹੋਰ ਨਹੀਂ ਉਹ ਤਾਂ ਭੈਣੇ ਆਹ ਰੱਬ ਮੀਂਹ ਪਾ ਦਿੰਦਾ ਗਾ, ਦੇਖ ਵਧੀਆ ਸਾਰੀ ਫਸਲ ਵਾਲੀ ਧੋਤੀ ਜਾਂਦੀ ਹੈਗੀ। ਜੇ ਮਹਾਰਾਜ ਮੀਂਹ ਨਾ ਪਾਵੇ ਕਿਸੇ ਫਸਲ ਲਈ ਨਹੀਂ ਹੋਣਾ ਤੀਗਾ। ਵਧੀਆ ਰੱਬ ਨੇ ਮੀਂਹ ਪਾਤਾ ਸਾਰਾ, ਨੇ ਤਾਂ ਫਸਲਾਂ ਰਮ ਗਈਆਂ, ਨਾਲੇ ਇਹਨਾਂ ਦੀ ਸਾਰੀ ਬਿਮਾਰੀ ਧੋਤੀ ਗਈ।
ਹੋਰ ਦੇਖ ਲੈ, ਜੋ ਕਰਦਾ ਚੰਗਾ ਕਰਦਾਗਾ।
ਹਾਂ
ਆ ਜਾ ਮਾਂ, ਪੱਟ ਲਈਏ।
ਨਹੀਂ ਨਹੀਂ ਚੱਲ ਬੱਟ ਜੀ ਤੋਂ ਪੱਟ ਲਾ ਕਿਤੇ, ਇੱਥੇ ਮੈਨੂੰ ਨਾ ਡਿਗਾ ਦੀ ਕਿਤੇ ਹੋਰ ਮੇਰੇ ਗੋਡੇ ਤੜਵਾ ਦੇ।
ਨਹੀਂ ਡਿੱਗਦੀ, ਨਹੀਂ ਡਿੱਗਦੀ।
ਹਾਂ ਅੱਛਾ ਦੇਖਦੇ ਆ ਕਿੰਨੇ ਸੋਹਣੇ ਹੋਏ ਪਏ ਨੇਗੇ।
ਆ ਦੇਖ ਲੈ ਕੀ ਸੋਹਣੇ ਹੋਏ ਪਏ ਨੇ। ਮੈਂ ਉਹ ਵੀ ਨੀ ਲੈ ਕੇ ਆਈ ਹੈਗੀ ਚੱਕ
ਓਏ ਜੇ ਇਹਨਾਂ ਨੂੰ ਕਹਦੇ ਕੁੜੇ ਗਾਜਰਾਂ ਪੱਟ ਲੋ, ਹੈ ਸਗਮਲ ਪੱਟ ਲੋ, ਤਾਂ ਇਹ ਤਾਂ ਸਾਡੇ ਪਸੰਦੇ ਨਹੀਂ। ਜੇ ਇਹਨਾਂ ਨੂੰ ਕਹਦੇ ਦੁਕਾਨ ਵਾਲੀ ਦਾਲ ਆਏ ਛਾਲ ਮਾਰਦੇ ਨੇ, ਉੱਥੋਂ ਲਿਆ ਗਾਜਰਾਂ ਲਿਆ, ਕਦੇ ਕਹਿਣਗੇ ਫਲਾਣਾ ਲਿਆ।
ਦੇਖੀ ਕੀ ਸੋਹਣੇ ਹੋਏ ਪਏ ਨੇ, ਦੇਖ ਹਨਾ।
ਘਰ ਵਾਲੀਆਂ ਕੀ ਤੁਹਾਡੇ ਦੰਦੀਆਂ ਵੜਦੀਆਂ ਨੇ, ਇਹ ਖਾ ਲਿਆ ਕਰੋ। ਇੰਨਾ ਇਹਨਾਂ ਨੂੰ ਬੀਜੇ ਨੇ, ਰੇਹ ਸਪਰੇਅ ਕਰਦੇ ਆ।
ਦੇਖ ਦੱਸ ਤੂੰ ਕਿਸੇ ਨੂੰ ਪਟਾ ਦੇ ਤਾਂ ਇਹਨਾਂ ਨੂੰ, ਪਰ ਇੰਨੇ ਖੜੇ ਨੇ, ਇੰਨੇ ਨਹੀਂ ਖੜੇ ਹੈਗੇ, ਮਾੜੀ ਜੀ ਤਾਲੀ ਦਿੰਦੀ ਵੀ ਨੀ ਭੋਰਾ ਕਿਸੇ ਨੂੰ।
ਦੱਸ ਕਿਹਨੂੰ ਪਟਾ ਦਈਏ ਦੱਸ, ਆਪ ਤਾਂ ਖਾਣੇ ਨਹੀਂ।
ਦੇਖ ਕਿੰਨੇ ਸੋਹਣੇ ਖੜੇ ਨੇ, ਦੇਖ ਲੈ ਨਾ।
ਲੈ ਦੇਖ ਲੈ ਕਿੰਨੇ ਸੋਹਣੇ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣੀ ਹੁੰਦੀ ਭਾਈ ਪੱਟ ਕੇ ਧਰ ਲੋ, ਧਰ ਲੋ ਕੁੜੇ, ਧਰ ਲੋ, ਆਖੇ ਲੱਗਦੀਆਂ ਮੇਰੇ।
ਹੋਰ ਲੈ ਅੱਜ ਫਿਰ ਅੱਜ ਇਹੀ ਪੱਟ ਕੇ ਕਰਦੇ ਆ, ਪਤੀਲਾ ਭਰ ਕੇ ਕਰ ਲਾਂਗੇ ਅੱਜ ਤਾਂ ਆਪਾਂ
ਇਹ ਵਿੱਚ ਮੇਥੇ ਮੂਥੇ ਪਾ ਲਈਏ ਇਹਦੇ, ਵਧੀਆ ਸੁੱਕੇ ਭੁੰਨੀ ਫੇਰ ਵਧੀਆ ਬਣਨਗੇ ਇਹ।
ਹਨਾ। ਕੀ ਕੀ ਸੋਹਣੇ ਖੜੇ ਨੇ, ਦੱਸ ਦੇ ਦੇ ਪਟਾ ਦੇ ਪਰੇ ਕਿਸੇ ਨੂੰ, ਪਟਾ ਦਿਆ ਕਰ ਤਾਂ।
ਹਾਂ ਸੋਨੂੰ ਤਾਂ ਘਰੇ ਚੀਜ਼ ਬੁਰੀ ਲੱਗਦੀ ਹੈ, ਜੇ ਘਰੇ ਚੀਜ਼ ਹੋਵੇ ਪਟਾ ਦੇ, ਜ਼ੋਰ ਲੱਗਦਾ ਤੇਰਾ, ਸਾਰਾ ਦਿਨ ਜਵਾਕ ਖੱਪਦੇ ਨੇ ਪਟਾ ਦੇ ਪਟਾ ਦੇ।
ਉਹ ਦੇ ਦੇ ਭੋਰਾ ਕਿਸੇ ਨੂੰ, ਵਿਚਾਰੇ ਨੂੰ ਅਗਲੇ ਨੇ ਮੂੰਹ ਚ ਪਾ ਮੂੰਹ ਚ ਪਾ ਜਾਣਗੇ ਕਿਸੇ ਦੇ, ਦੱਸ ਆ ਪੱਕਣ ਦੇ ਹੀ ਇੱਥੇ।
ਹਾਂ ਇਹ ਇਹ ਆਪਾਂ ਨੂੰ ਹਾਏ ਹਾਏ ਨੀ, ਆਪਾਂ ਨੂੰ ਕੋਈ ਕਿੰਨੇ ਕੁ ਦਿੰਦਾਗਾ, ਆਪਾਂ ਨੂੰ ਕੋਈ ਦੇ ਕੇ ਜਾਂਦਾ ਕਦੇ, ਕੋਈ ਕਹਿੰਦਾ ਵੀ ਤੋੜ ਲੋ ਦਾਲ?
ਹੂੰ ਤਾਂ ਨਾ ਦੇਣ ਦੇ, ਨਾ ਦੇਣ ਦੇ, ਨਹੀਂ ਦਿੰਦਾ ਕੋਈ।
ਹੈਂ ਨਾ ਦੇਣ ਤੇ ਸਾਰਾ ਦਿਨ ਲੋਕਾਂ ਨੂੰ ਹੀ ਪਟਾ ਦੋ ਦਾਲਾਂ, ਪਟਾ ਦੋ ਦਾਲਾਂ।
ਹਾਂ
ਬੀਜੇ ਕਿਹੜੇ ਭਾਵਾਂ ਦੀਆਂ ਰੇਹ ਤੇਲ ਹੋਏ ਪਏ ਨੇ ਦੱਸ।
ਨਹੀਂ ਕੁਛ ਨਹੀਂ ਹੁੰਦਾ ਮਾਂ, ਪੁੰਨਾਗਾ ਆ ਦੇਖ ਲੈ ਸਾਰੇ ਲੰਗਰ ਲੱਗ ਰਹੇ ਨੇ, ਸਾਰੇ ਲੋਕ ਐ ਖਵਾਉਂਦੇ ਨੇ, ਤੂੰ ਆ ਦੋ ਸਾਲ ਤੋਂ ਮਰੀਜੇ।
ਨੀ ਚਾ ਨੀ ਲੰਗਰੇ ਲਾ ਦਾਂਗੇ ਭੈਣੇ, ਲੰਗਰ ਲਾਉਣੀ ਹੋਰ ਗੱਲ ਹੁੰਦੀ ਹੁੰਦੀ ਆ ਮਹਾਰਾਜ ਦੇ ਘਰੇ। ਇਹ ਨਾਲੇ ਤਾਂ ਆਪਾਂ ਨੂੰ ਚੀਜ਼ ਦਿੰਦੇ ਆ ਲੋਕਾਂ ਨੂੰ, ਨਾਲੇ ਅਗਲਾ ਜਾ ਕੇ ਕਹਿੰਦਾ ਬੌਲੀਆਂ ਨੇ ਉੱਥੋਂ ਤੋੜ ਲਿਆਓ। ਆਖਰ ਲੈ ਲਓ ਮਾੜੀ ਮੋਟੀ ਚੀਜ਼ ਸਾਂਭਣ ਦੀ, ਅੱਜ ਕੱਲ ਦੁਨੀਆ ਬਹੁਤ ਹੁਸ਼ਿਆਰ ਹੈ।
ਹੋਰ ਸਹੀ ਗੱਲ ਆ ਊਂ ਤਾਂ ਹਨਾ ਮੰਮੀ ਤੇਰੀ ਹਨਾ।
ਹਾਂ ਅਗਲਾ ਕਹਿੰਦਾ ਉਹਨਾਂ ਤੋਂ ਲੈ ਕੇ ਆਓ ਉੱਥੋਂ, ਚਾਰ ਮਿੱਠੀਆਂ ਮਾਰ ਕੇ ਅਗਲੀ ਤੁਰਦੀ ਲੱਗਦੀ ਹੈ।
ਦੇਖ ਲਾ ਹਨਾ
ਹਾਂ ਮੱਤ ਲੈ ਲਓ ਮਾੜੀ ਮੋਟੀ ਵੀ ਲੋਕਾਂ ਖਾਤਰ ਹੀ ਰੱਖੀਆਂ ਨੇ ਇਹ।
ਕਿੰਨੀ
ਚੱਲ ਆ ਜਾ, ਬਥੇਰੀਆਂ ਨੇ।
ਹੂੰ ਵਾਧੂ ਨੇ ਇੰਨੇ ਕ ਐਨੇ ਕਨਾ ਸਰ ਜੂਗਾ ਆਪਾਂ ਨੂੰ।
ਆਹੋ ਵਾਧੂ ਨੇ ਮੈਂ ਚ ਆਹੋ ਐਂ ਕਰੀ
ਦੇਖ ਮੰਮੀ ਪੱਟ ਲੈ ਵਾਧੂ ਨੇ।
ਤੇ ਚੱਲ ਬਸ ਪੱਟ ਲੈ, ਕੀ ਸਿਰ ਚ ਮਾਰਨੇ ਨੇ, ਆ ਜਾ।
ਲੈ ਹੁਣ ਕਹਿੰਦੀ ਸਿਰ ਚ ਮਾਰਨੇ ਨਾਲ ਕਹਿ ਦਿੰਦੀ ਆਪਾਂ।
ਹਾਂ ਹੋਰ ਫਿਰ ਤੁਸੀਂ ਹੁਣ ਇੱਥੇ ਇੰਨੀ ਦਾਲ ਕਰਨੀ ਨੀ ਧਰਨੀ ਨੀ, ਉੱਥੇ ਭਾਂਡਿਆਂ ਚ ਡੋਲੀ ਜਾਊਂਗੀਆਂ।
ਚਾਹ ਦੀ ਭੁੱਖ ਲੱਗੀ ਹੋਊ ਮੈਨੂੰ ਲੱਗਦਾ ਤੈਨੂੰ।
ਨਹੀਂ ਨਹੀਂ ਮੈਂ ਤਾਂ ਗੱਲ ਤੂੰ ਪਹਿਲਾਂ ਹੀ ਬੁੱਝ ਜਾਂਦੀ ਆ। ਆ ਜਾ ਹੁਣ ਚਾਹ ਦੀ ਘੁੱਟ ਕਰ ਲੈ, ਫੇਰ ਇਹ ਕੰਮ ਕਰਦੇ ਆ।
ਹੁਣ ਫੇਰ ਚਾਹ ਦੇਖ, ਹੁਣ ਪੀ ਕੇ ਆਈ ਤੀ ਹਜੇ, ਹਜੇ ਉਹ ਭਾਂਡੇ ਵੀ ਪਏ ਨੇ ਮਾਂਜਣ ਵਾਲੇ। ਹੁਣ ਚਾਹ ਫੇਰ ਚੱਲ, ਨਾਲੇ ਮੈਂ ਪੀ ਲੂ ਘੁੱਟ। ਚੱਲ ਹੁਣ ਤਾਂ
ਬੰਦ ਕਰ ਦੇ ਬਣੇ, ਆ ਜਾ। ਹੁਣ ਦੋ ਮਿੰਟ ਤਿੰਨ ਦੀ ਮੇਰੀ ਬਣਾ ਕਰਦੀ ਚਾਹ ਦਾ ਮੈਂ ਵੀ ਮਾੜਾ ਹੀ ਹੈ, ਘੰਟਾ ਹੀ ਬੰਨਿਆ ਕਰ ਦਿੰਦੇ ਆ ਚਾਹ ਨੂੰ।
ਲੈ ਨੀ ਭੈਣੇ ਧੋ ਲਾਂ ਤੇਰਾ। ਆਈ ਨੀ ਪਤਾ ਮੰਮੀ ਤਾਂ ਫੇਰ ਕਹਿ ਦੇਵੇ ਚਾਹ ਨੂੰ, ਹੁਣ ਚਾਹ ਕਰ ਲਾ ਕੁੜੀਏ, ਫੇਰ ਬੈਠੀ ਹੋਊਗੀ, ਦੇਖਦੀ ਆਂ ਜਾ ਕੇ ਕੀ ਕਰਦੀ ਆਗੀ। ਚਾਹ ਹੀ ਕਹਿੰਦੀ ਹੋਊਗੀ ਫੇਰ। ਹੁਣ ਐਂ ਕਹਿੰਦੀ ਆ ਵੀ ਇਹਨਾਂ ਨੂੰ ਪਹਿਲਾਂ ਚੀਰ ਲਈ ਆਪਾਂ, ਮੀਂਹ ਕਣੀ ਦਾ ਮੌਸਮ ਹੋਇਆ ਪਿਆ ਗਾ ਉੱਤੋਂ। ਹੂੰ ਦੇਖਦੀ ਆ ਮੰਮੀ ਨੂੰ ਜਾ ਕੇ ਕੀ ਕਰਦੀ ਆ।
ਮੰਮੀ ਪੀ ਲਈ ਚਾਹ?
ਹਾਂ। ਨਹੀਂ, ਚਾਹ ਤਾਂ ਮੈਂ ਹੁਣ ਤੈਨੂੰ ਡੀਕਦੀ ਆ, ਮੈਂ ਕਿਹਾ ਜੇ ਆ ਜਾ ਘੁੱਟ ਧਰ ਲੈ ਮਹਾ।
ਲੈ ਤੂੰ ਕਰ ਲੈਂਦੀ।
ਹੋਰ ਮੈਂ ਹੁਣ ਕੀ, ਮੈਥੋਂ ਨਹੀਂ ਬਣਦੀ ਹੈਗੀ ਵੀਰ, ਚਾਹ ਦੀ ਘੁੱਟ ਕਰ ਲੈ, ਫੇਰ ਕੰਮ ਲੱਗਾਂਗੇ।
ਕਰਦ ਕਿੱਥੇ ਹੈਗੀ ਆ? ਪਹਿਲਾਂ ਆ ਚੀਰੀਏ,
ਇਹ ਤਾਂ ਆਪਾਂ ਫੇਰ ਚੀਰਾਂਗੇ, ਤੂੰ ਪਹਿਲਾਂ ਚਾਹ ਦੀ ਘੁੱਟ ਕਰ।
ਪਹਿਲਾਂ ਚਾਹ ਕਰਾਂ।
ਆਹੋ
ਨਾਲੇ ਆਪਾਂ ਐਂ ਕਰਾਂਗੇ, ਨਾਲੇ ਗੱਲਾਂ ਮਾਰ ਲਾਂਗੇ, ਨਾਲੇ ਸ਼ਲਗਮ ਕੱਟ ਲਾਂਗੇ, ਨਾਲੇ ਚਾਹ ਲਿਆ ਦਿੰਦੀ ਆ ਤੈਨੂੰ ਹਨਾ, ਨਾਲੇ ਚਾਹ ਪੀ ਲਾਂਗੇ।
ਆਹ ਆਹੋ,
ਚਾਹ ਦਵਾਂ ਪਾ ਕੇ। ਇੱਧਰ ਦੇ ਕੌਲੇ ਭਾਲਦੀ ਹੈਗੀ ਚਾਹ ਦੇ।
ਬਸ ਉਹ ਕੌਲੀ ਪਈ ਉਹੀ ਚੱਕ ਲੈ, ਫਿਰ ਬਾਅਦ ਵਿੱਚ ਕਰੀ।
ਲੈ ਮਾਂ ਪੀ ਲੈ ਚਾਹ।
ਨਹੀਂ ਲੈ, ਹੁਣ ਮੈਂ ਚਾਹ ਪੀ ਲਾਂ, ਫੇਰ ਮੈਂ ਤੇਰੇ ਨਾਲ ਚਰਿਆਉਣੀ ਆ।
ਆਹ ਫਿਰ ਤੂੰ ਮੇਰੇ ਨਾਲ ਸਬਜ਼ੀ ਕਟਾ ਦੀ, ਮੈਂ ਕਰਦ ਲੈ ਕੇ ਆਉਣੀ ਆਗੀ ਇਹਨੇ।
ਇੱਕ ਤਾਂ ਸਿਆਪਾ ਹੋਇਆ ਪਿਆ, ਮੈਨੂੰ ਹੁਣ ਘਟਾਉਣੀ ਪਊਗੀ। ਜਦੋਂ ਮੈਂ ਚਾਹ ਨੂੰ ਕਹਿੰਦੀ ਹਾਂ, ਸਾਰਾ ਦਿਨ ਬੁੜਬੁੜ ਕਰਦੀਆਂ ਰਹਿੰਦੀਆਂ ਨੇ। ਹੁਣ ਚਾਹ ਬਿਨਾਂ ਭਾਈ ਮੈਨੂੰ ਸਰਦਾ ਨਹੀਂ ਹੈਗਾ, ਸਿਆਪਾ ਹੁਣ ਇਹ ਤੇ ਦੱਸ ਇਹ ਕਿਹੜਾ ਕੋਈ ਨਵਾਂ ਕੰਮ ਹੈ ਵੀ ਮੈਂ ਨਵੀਂ ਚੀਜ਼ ਖਾਂਦੀ ਆ ਕੋਈ। ਇਹ ਘੰਟਾ ਤੜਫੀ ਜਾਂਦੀਆਂ ਨੇ, ਇਹਨੂੰ ਮੱਚਦੀ ਨੂੰ ਹੁਣ ਘੱਟ ਕਿਵੇਂ ਕਰਾਂ? ਨਾ ਇਹ ਕਿਸੇ ਲੋਟ ਮੈਥੋਂ ਘੱਟ ਹੁੰਦੀ ਐ ਵੀ ਇਹਨੂੰ ਕਿਸੇ ਲੋਟ ਘਟਾ ਦਾਂ। ਜੇ ਭਾਈ ਹੁਣ ਮੈਂ ਕਹਿੰਦੀ ਇਹਨਾਂ ਨੂੰ ਚੱਲ ਦੁੱਧ 'ਚ ਪੱਤੀ ਪਾ ਦੋ, ਉਹਦਾ ਵੀ ਨਹੀਂ ਮੈਨੂੰ ਅਸਰ ਹੁੰਦਾ। ਤੇ ਜੈਰੋ ਦੀ ਚਾਹ ਹੀ ਚੀਜ਼ ਏ, ਪਤਾ ਨਹੀਂ ਕੀ ਅੰਗਰੇਜ਼ ਬਣਾ ਕੇ ਧਰ ਗਿਆ, ਆਪ ਤਾਂ ਫੂਕ ਦੇਤੀ ਘੁੱਟ ਘੁੱਟ ਕੱਪੀਆਂ 'ਚ ਆ, ਸਾਨੂੰ ਸਿਆਪਾ ਕਰਤਾ, ਕੌਲਿਆਂ ਦਾ ਡੰਡ ਖੜਾ ਕਰਕੇ ਧਰਤਾ। ਇਹਦੇ ਬਿਨਾਂ ਅੱਗ ਲੱਗਦਾ ਸਾਬਰ ਨਹੀਂ ਆਉਂਦਾ ਹੈਗਾ, ਪੁੱਠੇ ਕਿੱਤਾਂ ਤੇ ਲਾ ਕੇ ਧਰ ਗਈ।
ਮੈਂ ਵੀ ਬੋਲਣਾ ਚਾਹੀਦਾ।
ਨਹੀਂ ਚੱਲ ਫਿਰ ਜੇ ਹੁਣ ਚਾਹ ਪੀਂਦੇ ਤਾਂ ਕੰਮ ਵੀ ਵਾਧੂ ਕਰਦੇ ਆਪਾਂ, ਖਿੱਚਦੇ ਆ। ਹਾਂ, ਇਹ ਕੱਪੀਆਂ 'ਚ ਪੀਣ ਵਾਲੀਆਂ ਨੇ ਕੀ ਸਵਾਹ ਕਰਨੀ ਐ, ਹੱਥੀਂ ਪੈਰ ਮਾਰੀ ਜਾਂਦੀਆਂ ਨੇ। ਚੱਲ ਚਾਹ ਪੀ ਕੇ ਇਹਦੇ ਨਾਲ ਦਾਲ ਦੂਲ ਚਰਿਆ ਦੂੰਗੀ ਇਹਨੇ। ਦੇਖਦੀਆਂ ਹੁਣ ਉਧਰੋਂ ਮਾਰਦੀਆਂ ਹਾਕ, ਉਹਨੂੰ ਕੀ ਕਰਦੀ ਐ। ਕੁੜੇ ਬਲਜੀਤ,
ਆ ਮੰਮੀ ਲੈ ਆ।
ਆ ਜਾ ਫਿਰ ਹੁਣ ਲੈ ਚਰਿਆ ਨਾ, ਉੱਤੋਂ ਬੱਦਲ ਆਉਂਦਾਗਾ।
ਹੋਰ ਪੀ ਲਈ ਚਾਹ?
ਦੱਸ। ਹਾਂ ਪੀ ਲਈ।
ਚੱਲ ਚਾਹ ਤਾਂ ਪੀ ਲਈ, ਚੱਲ ਆ ਚਰਿਆ ਮੇਰੇ ਨਾਲ, ਫਿਰ ਆਪਾਂ ਦਾਲ ਸਬਜ਼ੀ ਬਣਾਵਾਂਗੇ ਕੋਈ ਕਰੀਏ।
ਦੱਸ ਹੋਰ ਲਿਆ ਫਿਰ ਆਪਾਂ ਹੁਣ ਇੱਥੇ ਆ ਪੀੜੀ ਦੇ ਦੇ ਫਿਰ।
ਕਿਹੜੀ ਲਏਂਗੀ?
ਨਾ ਪੀੜੀ ਤੇ ਬਹਿ ਜਾਂਦੇ ਆ।
ਕਿਹੜੀ ਲਿਆਵਾਂ ਤੈਨੂੰ?
ਲੈ ਉਧਰ ਨੂੰ ਬਹਿਨੇ ਆਪਾਂ।
ਲੈ ਬਹਿ ਜਾ,
ਲੈ ਚੱਲ ਅੱਗੇ ਚੱਲ, ਚੁੱਲ੍ਹੇ ਦੇ ਲਵੇ ਨਾਲ ਆਪਾਂ ਸੇਕਾਂ।
ਆ ਚੁੱਲ੍ਹੇ ਮੂਹਰੇ ਬਹਿ ਜਾ ਨਾਲੇ ਹਨਾ, ਠੰਡ ਜੀ
ਨਹੀਂ ਆਹੋ, ਨਾਲੇ ਤਾਂ ਆਪਾਂ ਨਾਲੇ ਤਾਂ ਆਪਾਂ ਸੇਕ ਲਾਂਗੇ, ਨਾਲੇ ਆਪਾਂ ਭੈਣੇ ਚੀਰ ਲਾਂਗੇ ਇਹਨਾਂ ਨੂੰ।
ਨਾਲੇ ਠੰਡ ਜੀ ਉੱਤਰ ਜੂਗੀ ਹਨਾ।
ਹਾਂ, ਠੰਡ ਜੀ ਉਤਰ ਜੂਗੀ। ਹਾਂ, ਨਹੀਂ ਕਹਿ ਦਿੰਦੇ ਨੇ ਆ ਗੈਸਾਂ ਤੇ ਕਰ ਲੋ, ਲੈ ਗੈਸਾਂ ਤੇ ਚੁੱਲ੍ਹੇ ਵਰਗੀ ਆਰਾਮਦਾਰੀ ਆ ਕਿਤੇ। ਨਾਲੇ ਤਾਂ ਹੁਣ ਇਹਦੇ ਉੱਤੇ ਆਪਾਂ ਸੇਕਾਂਗੇ।
ਹੋਰ ਸੱਚੀ ਗੱਲ ਆ ਮੰਮੀ, ਸਾਡੇ ਤਾਂ ਜਮੀ ਨੀ ਅੱਗ ਹੁੰਦੀ ਤੀ, ਪਾਉਂਦੇ ਹੀ ਨੀ ਤੇ ਸਾਡੇ ਤਾਂ ਚੁੱਲ੍ਹੇ 'ਚ ਅੱਗ ਉੱਥੇ
ਹੈਂ ਨਹੀਂ, ਤੁਸੀਂ ਤਾਂ ਪੁੱਠੇ ਕੰਮ ਕਰਦੇ ਹੋ, ਸ਼ਹਿਰਾਂ ਦੇ ਵਿੱਚ ਸਵਾਹ ਹੁੰਦੀ ਹੈਗੀ।
ਸ਼ਹਿਰਾਂ 'ਚ ਤਾਂ ਹੋਰ ਜਮੀ ਨੀ ਅੱਗ ਪਾਉਂਦੀ ਇਹ ਹੈਗੇ, ਐਂ ਕਹਿ ਦਿੰਦੇ ਨੇ ਆਰਾਮ ਨਾਲ ਬਸ ਰਜਾਈਆਂ 'ਚ ਬਹਿ ਜਾਓ, ਵੜ ਜਾਓ।
ਹਾਂ, ਚੁੱਲ੍ਹੇ ਦੇ ਵਿੱਚ ਭੈਣੇ ਨਾਲੇ ਤਾਂ ਅੰਨ ਪਾਣੀ, ਲੈ ਦੱਸ, ਇਹ ਚੁੱਲ੍ਹੇ ਦੇ ਵਿੱਚ ਨਾ ਤਾਂ ਆਰਾਮਦਾਰੀ ਅਗਲਾ ਸੇਕ ਲੈਂਦਾ, ਨਾਲੇ ਅੰਨ ਪਾਣੀ ਬਣ ਜਾਂਦਾ ਗਾ।
ਹੋਰ
ਤੂੰ ਤਾਂ ਪੁੱਠੇ ਕੰਮ ਕਰਦੀ ਆ ਦੱਸ।
ਫਿਰ ਸ਼ਹਿਰਾਂ 'ਚ ਜਿਹੋ ਜਿਹਾ ਮੰਮੀ ਚੱਲਦਾ ਗਾ ਕੰਮ ਉੱਪਣ ਅਗਲਾ ਕਰੀ ਜਾਂਦਾ ਗਾ ਹਨਾ।
ਹੋਰ ਹੁਣ ਟੱਬਰਾਂ ਦੇ ਕੰਮ ਨੇ ਭਲਾ, ਇਹ ਸ਼ਹਿਰਾਂ ਵਾਲੇ ਕੰਮ ਨੇ ਕਿਤੇ ਦੱਸ।
ਹੋਰ ਤਾਂ ਹੀ ਤਾਂ ਕਹਿੰਦੇ ਆਗੇ। ਹਮ।
ਸਾਰੀਆਂ ਹੀ ਹੁੰਦੇ ਨੇ।
ਨਹੀਂ, ਇਹ ਪਿੰਡਾਂ ਵਾਲੀਆਂ ਗੱਲਾਂ ਅੱਡੇ ਹੁੰਦੀਆਂ ਨੇ।
ਹੋਰ।
ਹਾਂ, ਹੁਣ ਆਪਾਂ ਚੱਲ ਦਾਲ ਦੂਲ ਧਰ ਲਾਂਗੇ ਨੇ, ਫੇਰ ਫੇਰ ਡੰਗਰ ਪਸ਼ੂਆਂ ਦਾ ਹੋ ਜਾਊਗਾ।
ਤਾਂ ਹੀ ਤਾਂ ਕਹਿੰਦੇ ਆਂਗੇ, ਸੇਕ ਕੇ ਤਾਂ ਲੈ ਪਾਲਾ ਜਿਹਾ ਉਤਰ ਜਾਂਦਾਗਾ, ਢਿੱਡ ਚੋਂ ਪਾਲਾ ਨਿਕਲ ਜਾਂਦਾਗਾ।
ਹੋਰ ਹੁਣ ਦੱਸ।
ਉਹ ਰਜਾਈਆਂ 'ਚ ਕੀ ਠੁਰ ਠੁਰ ਕਰੀ ਜਾਂਦਾਗਾ ਅਗਲਾ ਬੈਠਾ।
ਹੋਰ ਰਜਾਈਆਂ 'ਚ ਬੈਠ ਕੇ ਤਾਂ ਇਹ ਦਾਲ ਵੀ ਨਹੀਂ ਚੀਰੀ ਜਾਂਦੀ, ਹੱਥ ਆਪਣੇ ਬਰਫ਼ ਵਰਗੇ ਹੋ ਜਾਂਦੇ।
ਹੋਰ ਤਾਂ ਹੀ ਤਾਂ ਕਹਿੰਦੇ ਆਂਗੇ।
ਹਾਂ, ਹੁਣ ਆਪਾਂ ਬੈਠੇ ਬੈਠੇ ਦਾਲ ਤਾਂ ਚੀਰ ਲਾਂਗੇ, ਤਿਆਰ ਕਰ ਲਾਂਗੇ। ਮੈਂ ਤਾਂ ਕਹਿੰਦੀ ਅੱਜ ਇੱਥੇ ਹੀ ਧਰ ਲੈ।
ਆਹੋ। ਚੁੱਲ੍ਹੇ ਤੇ ਹੀ।
ਹਾਂ, ਆ ਕੂਕਰ ਕਾਕਰ ਦੀ ਮੈਂ ਤਾਂ ਭੋਰਾ ਨਹੀਂ ਵਧੀਆ ਲੱਗਦੀ ਹੈਗੀ।
ਚੱਲ ਫਿਰ। ਵਧੀਆ ਨਹੀਂ ਲੱਗਦੀ?
ਨਾ, ਪਤੀਲੇ 'ਚ ਬਣਾਇਆ ਕਰ।
ਚੱਲ ਇੱਥੇ ਚੁੱਲ੍ਹੇ ਤੇ ਹੀ ਧਰ ਲਾਂਗੇ ਫਿਰ ਚੱਲ।
ਹੋਰ ਕਿਹੜੀਆਂ ਸਬਜ਼ੀਆਂ ਹੁੰਦੀਆਂ ਨੇ ਕੂਕਰਾਂ ਦੀਆਂ?
ਸੱਚੀ ਗੱਲ ਆ, ਅਸੀਂ ਤਾਂ ਕੁੱਕਰ 'ਚ ਹੀ ਸਾਗ ਬਣਾਉਂਦੇ।
ਦੱਸੋ। ਨਹੀਂ, ਉਹ ਨਹੀਂ ਭੈਣੇ ਸਵਾਦ ਲੱਗਦਾ, ਤਾਪਲੇ ਦਾ ਸਾਗ ਹੋਵੇ ਵਧੀਆ, ਜਿਹੜਾ ਵਧੀਆ ਵੀ ਲੱਗੇ।
ਹਮ, ਸਾਗ ਵੀ ਕੁੱਕਰ 'ਚ ਬਣਾਉਂਦੇ ਸੀ ਸਾਡੇ ਤਾਂ, ਸਾਰਾ ਕੁਛ ਹੀ ਕੁੱਕਰ 'ਚ ਕਰਦੇ ਸੀਗੇ।
ਹੂੰ। ਨਹੀਂ ਨਹੀਂ, ਉਹ ਸਵਾਦ ਨਹੀਂ ਬਣਦਾ। ਤੂੰ ਖਾ ਕੇ ਦੇਖੀ, ਕਿੱਥੇ ਇਹ ਚੀਜ਼, ਕਿੱਥੇ ਉਹ, ਕਿੰਨਾ ਫਰਕ ਆਗਾ।
ਹੋਰ ਸੱਚੀ ਗੱਲ ਆ ਗਈ। ਹੋਰ ਹੁਣ ਤਾਂ ਮੈਂ ਤਾਂ ਆਪ।
ਨਹੀਂ, ਹੁਣ ਆਪਾਂ ਐਂ ਕਰਦੀ, ਤੂੰ ਮੇਥੇ ਤਾਂ ਤੋੜ ਲਿਆਉਂਦੀ, ਵਿੱਚ ਇੱਕ ਚੀਰਨੀ ਮੇਥਿਆਂ ਦੀ ਪਾ ਲੈਂਦੇ।
ਹੋਰ ਚੱਲ ਫੇਰ ਤੋੜ ਲਿਆਉਂਗੀ ਮੇਥੇ ਹੁਣ ਹੁਣ ਤੂੰ ਤਾਂ ਗਈ ਨੀ ਗਾਹਾਂ ਤਾਂ ਫਿਰ।
ਫਿਰ ਹੁਣ ਉੱਥੇ ਮੈਂ ਉੱਥੇ ਡਿੱਗਣਾ ਤੀ ਤਿਸ ਕੇ ਹੁਣ ਤੇਰੇ ਨਾਲ ਹੀ ਫਿਰੀ ਜਾਵਾਂ। ਤੂੰ ਮਟਿਆਰਾ, ਭੱਜ ਕੇ ਤੋੜ ਲਿਆਉਂਦੀ।
ਹੋਰ। ਮੈਂ ਚੱਲ ਫੇਰ ਤੋੜ ਲਿਆਉਂਗੀ। ਹੁਣ ਪਹਿਲਾਂ ਸੱਚੀ ਗੱਲ ਆ, ਵਧੀਆ ਸਵਾਦ ਬਣ ਜੂ ਹਨਾ।
ਹੋਰ ਵਿੱਚ ਪਾ ਲਈ ਇਹਨਾਂ ਦੇ। ਹੋਰ ਹੁਣ ਦੱਸ, ਇੰਨੇ ਸਵਾਦ ਬਣਦੇ। ਤੁਹਾਨੂੰ ਕਹਿੰਦੀ ਤਾਂ ਹੁੰਦੀਆਂ ਵੀ ਭਾਈ ਮੁੱਲ ਦੀਆਂ ਦਾਲਾਂ ਨਾ ਲਿਆਇਆ ਕਰੋ, ਤੂੰ ਆਪਣੇ ਘਰੀ ਬਥੇਰੀ ਐ, ਇੱਥੇ ਹੀ ਤੋੜ ਲਿਆ ਕਰੋ।
ਆਹੀ ਤਾਂ ਕਹਿੰਦੇ ਆ, ਕੀ ਤੋੜ ਲਿਆ ਕਰਾਂਗੇ ਫਿਰ।
ਵਾਧੂ ਐ ਨੇ।
ਹੁਣ ਤਾਂ ਸਾਨੂੰ ਤਾਂ ਮੰਮੀ ਸੁਭਾਅ ਗਾ ਮੁੱਲ ਦੀਆਂ ਦਾਲਾਂ ਦਾ, ਪਹਿਲਾਂ ਉਹ ਹੋ ਰਿਹਾਗਾ।
ਨਹੀਂ, ਉਹ ਬਿਮਾਰੀ ਦੇ ਘਰ ਨੇ ਵੀ ਰੇਹਾਂ ਸਪਰੇਹਾਂ ਕਰੀ ਜਾਂਦੇ ਨੇ ਉਹਨਾਂ ਨੂੰ।
ਹੁਣ ਸ਼ਹਿਰ 'ਚ ਤਾਂ ਫਿਰ ਐਂ ਹੁੰਦਾ ਸੀਗਾ, ਫੜ ਲਿਆ ਉਹ ਐ ਨਹੀਂ ਪਤਾ
ਹਾਂ, ਦੱਸ।
ਦਾਦੀ ਦਾਦੀ,
ਬਣੀ ਬਣਾਈ ਲਿਆਵੇ।
ਨਹੀਂ, ਬਣੀ ਬਣਾਈ ਬਸ ਕਰ ਜੋ ਵੀਰ, ਨਾ ਕਰ ਪੱਟੋ।
ਮੈਂ ਮੈਨੂੰ ਵੀ
ਆ ਧਰ ਲਿਆ
ਹਮ, ਬਣੀ
ਰੋਲ ਚ ਲਾਣਾ।
ਕਰੋ ਇੱਥੋਂ ਪੱਟ ਕੇ, ਨਵੀਂ ਗੱਲਾਂ ਸਿੱਖਦੀਆਂ ਤੁਸੀਂ।
ਮਾਂ, ਮਾਂ, ਮੈਂ ਵੀ ਰੋਲ ਚ ਲੱਗਣਾ।
ਬਣੀ ਬਣਾਈ ਆ ਤਾਂ ਮੈਂ ਤਾਂ ਹੁਣ ਉਰੇ ਆ ਕੇ ਉਹ ਹੋਇਆਗਾ।
ਹਾਂ, ਦੱਸ, ਉਹ ਖਾਨੀ ਕੀ ਹੱਥ ਉਹ ਨਾ ਧੋਣ ਹੈ, ਅੱਗ ਸਵਾਹਾਂ ਪਾਈ ਜਾਂਦੇ ਨੇ ਵਿੱਚ ਬੈਠੇ, ਉਹ ਲੱਗਦੀਆਂ ਨੇ ਮੁੱਲ ਦੀਆਂ ਦਾਲਾਂ ਦੇ।
ਸ਼ਹਿਰ ਬਿਨਾਂ ਉਹ ਵੀ ਨਹੀਂ ਹੁੰਦਾ ਫਿਰ, ਹਰੇਕ ਚੀਜ਼ ਤਾਂ ਸਾਰੀ ਮਿਲਦੀ ਹੈਗੀ।
ਨਹੀਂ ਚੱਲ ਭਾਈ, ਤੂੰ ਤਾਂ ਸਾਰੇ ਚੀਜ਼ਾਂ ਤੇ ਮੁੱਲ ਦੀਆਂ ਤੇ ਲੱਗੀਆਂ ਪਈਆਂ।
ਹੋਰ ਕੀ।
ਹਾਂ, ਦੱਸ, ਚੱਲ ਤੂੰ ਹੁਣ ਐ ਕਰ ਲਈ, ਦਾਲ ਆਪਾਂ ਚੀਰ ਕੇ ਧਰ ਦਿੰਨੇ ਆ, ਤੂੰ ਦਾਲ ਧਰ ਲਈ, ਮੈਂ ਉੱਧਰ ਡੰਗਰ ਪਸ਼ੂ ਦੇ ਕੇ ਆਉਂਗੀ।
ਹਾਂ, ਉਹ ਕਰ ਲਈ ਤੂੰ ਉਹਨਾਂ ਨੂੰ ਰਜਾ ਕੇ ਬੰਨ੍ਹਦੀ ਅੰਦਰ।
ਆਹੋ। ਹਾਂ।
ਚਾਹ ਤਾਂ ਨੀ ਪੀਣੀ?
ਨਹੀਂ, ਚਾਹ ਨਹੀਂ, ਤੂੰ ਤਾਂ ਨਾ ਇੱਕ ਤਾਂ ਮੇਰੀ ਚਾਹ ਦੀ ਦੁਸ਼ਮਣ ਹੋਈ ਪਈ ਐ।
ਚੱਲ ਫਿਰ ਕੀ ਹੈਗਾ ਹੁਣ, ਚੱਲ ਹਾਸਾ ਵੀ ਮਖੌਲ ਵੀ ਕਰਨੇ ਚਾਹੀਦੇ ਨੇ ਹਨਾ, ਚਾਹ ਪੀਣ ਨਾਲ ਕਿਹੜਾ।
ਨਹੀਂ, ਕਿਹੜੇ ਤੁਸੀਂ ਹਾਸੇ ਮਖੌਲਾਂ 'ਚ ਹੀ ਕਹਿ ਜਾਂਦੀ ਹੋ ਸਾਰਾ ਕੁਛ।
ਨਾ, ਐ ਤਾਂ ਨਹੀਂ ਕਹਿੰਦੇ, ਚਾਹ ਤਾਂ ਫਿਰ ਚਾਹ।
ਹਾਂ, ਜੇ ਹੁਣ ਮੈਂ ਚਾਹ ਵੱਧ ਪੀਨੀ ਆ ਤਾਂ ਇਹਦਾ ਮਤਲਬ ਹੁਣ ਸਾਰਾ
ਚੱਲ ਤੂੰ ਕਿਹੜਾ ਕੋਈ ਹੋਰ ਨਸ਼ਾ ਕਰਦੀ ਹੈਗੀ, ਚਾਹ ਦਾ ਹੀ ਨਸ਼ਾ ਹੈਗਾ, ਫਿਰ ਕੀ ਹੁੰਦਾ ਹੈਗਾ ਹਨਾ।
ਨਾ ਜੇ ਮੈਂ ਹੁਣ ਚਾਹ ਵੱਧ ਪੀਨੀ ਆ ਤਾਂ ਸਾਰਾ ਦਿਨ ਹੁਣ ਮੇਰੀ ਵੀ ਚਾਹ ਗਿਣਨੀ ਆ।
ਚਾਹ ਤਾਂ ਫਿਰ ਹੁਣ ਤੂੰ ਪੀਂਦੀ ਵਾਧਾਂਗੀ ਜਦੋਂ ਨੀ। ਮੰਮੀ ਐਡੇ ਐਡੇ ਕਾਹਤੋਂ ਕੱਟਦੀ ਹੈਗੀ ਇਹ?
ਹੁਣ ਦੱਸ। ਨਹੀਂ, ਹੋਰ ਇਹ ਕੱਚ ਪਰਿੱਲ ਦੀ ਕਰਨੀ ਆ ਹੁਣ ਭੋਰਾ ਭੋਰਾ ਚੀਰ ਕੇ।
ਬਰੀਕ ਬਰੀਕ ਜਿਆਦਾ ਕੱਟ ਲਾ ਫੜੀਏ।
ਨਾ ਦੱਸ, ਬਥੇਰੀ ਵਧੀਆ ਰਿੱਝਣਗੇ, ਦੇਖੀ ਤੂੰ।
ਇਹ ਤਾਂ ਮੂੰਹੋਂ ਨਹੀਂ ਲੈਣੇ।
ਲੈ ਮੈਂ ਤਾਂ ਆਹ ਚੀਰਨੇ ਵੀ ਨਹੀਂ ਆਉਂਦੇ, ਕਿਵੇਂ ਚੀਰਦੇ ਨੇ ਤੁਹਾਡੇ ਪੇਂਡੂਆਂ ਚ, ਕੰਨ ਕਿਵੇਂ ਕਰੀ ਜਾਂਦੀਆਂ ਨੇ।
ਆਹੋ,
ਪਹਿਲਾਂ ਮੈਂ ਬੋਲੂੰ।
ਇੱਧਰ ਫਿਰ ਐਂ ਕਰ ਭਾਈ, ਹੁਣ ਮੈਂ ਤਾਂ ਹੁਣ ਬਿੰਦ ਕਰਦੀ ਆਂ ਆਰਾਮ।
ਹਾਂ ਮੰਮੀ। ਅੱਛਾ।
ਕਿਹੜੇ ਵੇਲੇ ਹੋ ਗਏ ਹੁਣ, ਕਿ ਮੈਂ ਸਾਰਾ ਦਿਨ ਹੀ ਖਪੀ ਚੱਲਾਂ, ਤੜਕੇ ਦੀ ਉੱਠੀ ਆ।
ਚੱਲ ਆ ਦੇਖੀ, ਆਹ ਹੁਣ ਇਹ ਦਾਲ ਬਣਾ ਲਾ ਮੈਂ ਇਹਨਾਂ ਦੀ।
ਤੂੰ ਦਾਲ ਧਰ ਲੈਨੇ, ਮੈਨੂੰ ਬਿੰਦ ਆਰਾਮ ਕਰ ਲੈਣ ਦੇ।
ਚੱਲ ਬਣਾ ਲੈਣੀ ਹੈਗੀ ਫਿਰ।
ਹੋਰ ਹੁਣ ਉੱਤੋਂ ਫੇਰ ਬੱਦਲ ਆਉਣ ਵਾਲਾ ਭਾਈ, ਇਹਦਾ ਕੀ ਪਤਾ ਗਾ ਫੇਰ ਕਦੋਂ ਆ ਜੇ। ਹੁਣ ਧਾਰਾਂ ਤੱਪਿਆਂ ਦਾ ਵੀ ਕਰਨਾ, ਉਹਦਾ ਡੰਗਰ ਦੇਖਣੇ ਨੇ।
ਆ ਵੱਡੇ ਵੱਡੇ ਦੱਸ ਕਿਵੇਂ ਇਹ ਰਿੱਝਣਗੇ ਏਡੇ ਏਡੇ।
ਹੁਣ ਤੂੰ ਦੇਖ ਕੇ ਆਪਦਾ ਕਰੀ ਚੱਲ ਭਾਈ, ਹੁਣ ਵੱਡੇ ਛੋਟੇ ਹੁਣ ਮੇਰੇ ਨਹੀਂ ਇਹ ਸਾਰੇ ਹੈਗੇ ਆ।
ਤੇ ਦੱਸ ਅਸੀਂ ਤਾਂ ਮੈਂ ਤਾਂ ਅੱਕ ਗਈ।
ਤੂੰ ਤਾਂ ਹਟਦੀ ਹੀ ਨਹੀਂ ਹੁੰਦੀ ਆ, ਵੱਡੇ ਨੇ ਆ ਛੋਟੇ ਨੇ।
ਅੱਕ
ਦੱਸ ਹੁਣ ਕੀ ਮੈਂ ਸਾਰਾ ਦਿਨ ਇਹ ਕੰਮ ਧੰਦੇ ਕਰੀ ਆ, ਮੈਂ ਦਮੇ ਨਹੀਂ ਲੈਣਾ ਮੈਂ ਕਿਸੇ ਵੇਲੇ।
ਹੋਰ
ਹਾਂ, ਮੈਂ ਤਾਂ ਹੁਣ ਬਿੰਦ ਆਰਾਮ ਕਰਦੀ ਆ ਭਾਈ, ਕੱਪੜਾ ਸਿੱਟ ਕੇ ਪੈਣੀ ਆ ਬਿੰਦ ਮੈਂ ਤਾਂ।
ਪੈ ਜਾ ਤੂੰ, ਚਾਹ ਪੀ ਲੈ ਹੋਰ।
ਆਹੋ, ਤੂੰ ਆਪਦੀ ਦਾਲ ਦੂਲ ਧਰ ਲੈ।
ਮੈਂ ਤਾਂ ਕਰ ਲੈਣੀ ਆ, ਦਾਲ ਤਾਂ ਬਣਾ ਲੂੰਗੀ।
ਚੱਲ ਦੇਖਦੀ ਆ। ਬਸ ਉਧਰ
ਖੜਾ ਲਿਆ। ਦਾਦੀ ਕੀ ਕਰਦੀ ਆ?
ਮੈਂ ਤਾਂ ਭਾਈ ਹੁਣ ਬਿੰਦ ਆਰਾਮ ਕਰਦੀ ਤੀ।
ਦਾਦੀ ਮੈਨੂੰ ਖੜਾ ਲਿਆ।
ਕਿੱਥੇ ਖੜਿਆ ਲਿਆ ਮੈਂ ਤੈਨੂੰ? ਉੱਤੋਂ ਤਾਂ ਝਾੜ ਲੱਗਿਆ ਪਿਆ, ਕਿੱਥੇ ਖੜਿਆ ਕੇ ਲਿਆਵਾਂ?
ਦਾਦੀ ਗੁਰਦੁਆਰੇ ਲੈ ਜਾ।
ਗੁਰਦੁਆਰੇ ਹੁਣ ਆਥਣੇ ਜੇ ਚੱਲਾਂਗੇ ਹੁਣ। ਹਲੇ ਬਿੰਦੂ ਹੁਣ ਮੈਨੂੰ ਆਰਾਮ ਕਰ ਲੈਣ ਦੇ।
ਚੰਗਾ।
ਮੈਂ ਹੁਣ ਤੂੰ ਆ ਜਾ ਮੇਰੇ ਸਰਾਣੇ ਇੱਥੇ। ਕਦੇ ਮੈਨੂੰ ਡੰਗਰਾਂ ਦੇ ਵਿੱਚ ਸੁਰਤ ਨਹੀਂ ਆਉਂਦੀ ਹੈਗੀ, ਕਦੇ ਮੈਨੂੰ ਇੱਥੇ ਜਵਾਖਾਂ 'ਚ। ਜੇ ਚਾਹ ਦੀ ਕੁੱਟ ਨੂੰ ਕਹਦੇ ਤਾਂ ਉੱਥੇ ਤੜਫ ਤੜਫ ਕੇ ਪੈਂਦੀਆਂ ਨੇ, ਫੇਰ ਕਹਿੰਦੀਆਂ ਬਿੰਦ ਪਿੱਛੋਂ ਚਾਹ, ਬਿੰਦ ਪਿੱਛੋਂ ਚਾਹ। ਚੱਲ ਬਿੰਦ ਆਰਾਮ ਕਰਦੀ ਆ ਮੈਂ ਤਾਂ ਸਾਰਾ ਦਿਨ ਹੀ।
ਚੰਗਾ।
ਇੱਧਰੋਂ ਰਜਾਈ ਜੀ ਲਿਆਉਣੀ ਆ ਚੱਕ ਕੇ, ਬਿੰਦ ਆਰਾਮ ਕਰਦੀ ਆਂਗੀ। ਇਹੀ ਚੱਲਦਾ ਰਹਿੰਦਾ। ਆ ਜਾ ਜੇ ਬਿੰਦ, ਤੈਂ ਵੀ ਮੇਰੇ ਲਵੇ ਆਉਣਾਗਾ। ਇੱਧਰ ਬਣਾ।
ਮੈਂ ਤਾਂ ਜਾਂਦੀ ਆ।
ਤਾਂ ਕੱਟੇ ਗਏ। ਹੁਣ ਮੰਮੀ ਨੂੰ ਪੁੱਛਦੀ ਆਂਗੀ ਮੈਂ ਦਾਲ ਬਣਾ ਲਾਂ, ਪਰ ਐ ਨਹੀਂ ਪਤਾ ਮੰਮੀ ਕਦੋਂ ਕਹਿ ਦੇਵੇ ਵੀ ਚਾਹ ਕਰ ਲਾ ਕੇ ਬਣਾ, ਭਾਈ ਚਾਹ ਦੇ ਦੇ ਘੁੱਟ ਹੋਰ। ਪੁੱਛਾਂ ਚੱਲ ਜਾ ਕੇ, ਮੈਂ ਦਾਲ ਬਣਾ ਲੂੰਗੀ, ਸਵਾਦ ਤਿਆਰ ਆਗਾ ਸਾਰਾ ਕੁਝ। ਚੱਲ ਪੁੱਛਾਂ ਜਾ ਕੇ।
ਚਲੋ। ਖਾ।
ਮੰਮੀ, ਚਾਹ ਤਾਂ ਨਹੀਂ ਪੀਣੀ ਹੋਰ?
ਹਾਂ ਭਾਈ। ਨਹੀਂ, ਸਲਾਹ ਤਾਂ ਹੈਗੀ ਆ, ਫੇਰ ਘੰਟਾ ਤੜਫੇਂਗੀ ਚਾਹ ਨੂੰ।
ਲੈ ਪੜੀ ਦੱਸ, ਹੁਣ ਮੈਂ ਤਾਂ ਦਾਲ ਦੂਲ ਬਣਾਉਣੀ ਆਗੀ, ਸਬਜ਼ੀ ਸਾਰੀ ਤਿਆਰ ਹੈਗਾ, ਮਸਾਲਾ ਮਸੂਲਾ, ਮੈਂ ਦਾ- ਦਾਲ ਬਣਾ ਲਾਂ।
ਚੱਲ ਫੇਰ ਮੈਂ ਤਾਂ ਹੁਣ ਬਿੰਦ ਮੈਂ ਤਾਂ ਆਰਾਮ ਹੀ ਕਰ ਲੈਣੀ ਆ। ਚੱਲ ਬਸ ਹੁਣ ਆਥਣ ਹੋਇਆ ਪਿਆਗਾ।
ਚੱਲ ਤੂੰ ਆਰਾਮ ਕਰ ਲੈ, ਮੈਂ ਤਾਂ ਦਾਲ ਸਬਜ਼ੀ ਬਣਾਉਣੀ ਆਪਦੀ, ਆਥਣ ਹੋਇਆ ਪਿਆਗਾ। ਹੁਣ ਚਾਹ ਚਾਹ ਬਿੰਦੇ ਬਾਅਦ ਕਹਿ ਦਿੰਨੀ ਹੈਗੀ ਤੂੰ ਤਾਂ।
ਮੈਂ
ਨਹੀਂ ਚੱਲ ਛੱਡ ਪਰੇ ਫੇਰ ਹੁਣ ਆਪਾਂ, ਮੈਂ ਬਿੰਦ ਆਰਾਮ ਕਰਦੀ ਆ। ਚੰਗਾ
ਚੱਲ ਤੂੰ ਆਰਾਮ ਕਰ ਲੈ, ਨਹੀਂ ਡੰਗਰ ਦੇਖਿਆ ਉਧਰ।
ਚੰਗਾ।
ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰਿਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ।